ਬਾਪੂ, ਮੈਨੂੰ ਹੋਰ ਲਿਖਾ ਦੇ ਜਿਹੜਾ ਕੋਈ ਹੋਰ ਸਮਾਨ ਆਇਆ ਕਿਸੇ ਤੋਂ।
ਲਿਖ ਲਿਖ ਪੁੱਤ, ਇੱਕ ਤਾਂ ਦੇਖ ਰੇਹ ਵਾਲੇ ਲਿਖ।
ਠੀਕ ਹੈ।
ਉੱਥੇ ਦੇਣਾ ਆਪਾਂ 60-70 ਹਜ਼ਾਰ ਰੁਪਈਆ।
ਠੀਕ ਹੈ, ਕੋਈ ਨਹੀਂ। ਉਹ ਸਪਰੇਅ ਵੀ ਹੈ ਜਿਹੜੀ ਪਿਛਲੀ ਸਾਰੀ?
ਹਾਂ, ਇਹ ਤਾਂ ਤੇਰੇ ਯਾਦ ਹੈ ਨਾ।
ਸਾਰਾ ਕੁਝ ਮੈਨੂੰ ਪਤਾ ਹੈਗਾ। ਤੇ ਕੋਈ ਹੋਰ?
ਹਾਂ, ਇੱਕ ਆਪਾਂ ਆੜ੍ਹਤੀਏ ਨਾਲ ਵੀ ਹਿਸਾਬ ਕਿਤਾਬ ਕਰਨਾ, ਉਹਨਾਂ ਦਾ ਵੀ ਹੈਗਾ।
ਚਲ ਉਹ ਤਾਂ ਕੋਈ ਨਹੀਂ, ਕਰ ਲਾਂਗੇ। ਇੱਕ ਝੋਨੇ ਵਾਲੇ ਦੇ ਹੋਣਗੇ, ਲਵਾਈ ਹੈ।
ਹਾਂ, ਝੋਨੇ ਦੇ ਲਵਾਈ ਵਾਲੇ, ਜਿਹੜਾ ਆਪਾਂ ਦੂਜਾ ਵਾਹ ਵਹਾਈ ਵਾਲੇ, ਉਹ ਵੀ ਹੈਗਾ ਸਾਰਾ ਕੁਛ।
ਕੋਈ ਨਹੀਂ, ਸਾਰਾ ਸਿਸਟਮ ਮੈਨੂੰ ਲਿਖਾਈ ਚਲੋ, ਜਿਵੇਂ ਕੁਝ ਹੋਊਗਾ ਹੈ।
ਠੀਕ ਹੈ।
ਫਿਰ ਮੈਂ ਕੁਛ ਤਾਂ ਪੈਸੇ ਮੇਰੇ ਕੋਲ ਹੈਗੇ ਆ।
ਹਾਂ।
ਤੇ ਕੁਛ ਮੈਂ ਜਦੋਂ ਅਗਲੀ ਤਨਖਾਹ ਆ ਗਈ ਉਦੋਂ ਉਹ ਕਰ ਲਾਂਗੇ।
ਠੀਕ ਹੈ, ਠੀਕ ਹੈ।
ਹੈਂ, ਤਾਂ ਹੀ ਮੈਂ
ਵੀ ਜਿਹੜੇ ਦੇਣੇ ਦੇਣੇ ਆ ਉਹ ਲਿਖ ਪਹਿਲਾਂ ਤਾਂ।
ਕਿਰਾਂ ਸਾਰੇ ਮੈਨੂੰ ਉਹ ਦਿਖਾ ਦਿਓ, ਜਿਵੇਂ ਇੱਕ ਤਾਂ ਰੇਹ ਸਪਰੇਅ ਵਾਲਿਆਂ ਦੇ ਹੋ ਗਏ, ਇੱਕ ਹੋ ਗਿਆ ਆਪਣਾ ਜਿਹੜਾ ਝੋਨਾ ਲਵਾਇਆ ਹੋ ਗਿਆ, ਇੱਕ ਜਿਹਤੋਂ ਸਾਰਾ ਵਾਹਣ ਵਹਾਇਆ ਜਾਂ ਸਾਰਾ ਜਿਵੇਂ ਸਿਸਟਮ ਹੋ ਗਿਆ ਉਹ ਹੋ ਗਿਆ।
ਹਾਂ। ਉਹ ਹੋ ਗਿਆ।
ਤੇ ਕੋਈ ਹੋਰ ਦੇਖ ਲਓ, ਹਾਂ ਵੀ ਜਿਹਨੂੰ ਜ਼ਰੂਰੀ ਹੈ ਪਹਿਲਾਂ ਉਹ ਕਰ ਦੋ, ਮੈਂ ਇੱਕ ਦਿਨ ਰੋਕ ਵੀ ਲਊਂਗਾ।
ਨਾ ਫਿਰ ਜ਼ਰੂਰੀ ਤਾਂ ਇਹ ਵੀ ਹੈ, ਜਿਹੜੇ ਹੁਣ ਕੰਮ ਆ ਇਹਨਾਂ ਨੂੰ ਵੀ ਤਾਂ ਦੇਣੀ ਨੇ ਪੈਸੇ।
ਚੱਲ ਇਹਨਾਂ ਨੂੰ ਤਾਂ ਚੱਲ ਹੋਊ, ਇਹਨਾਂ ਤੋਂ ਦੇਵਾਂਗੇ। ਕੁਛ ਤਾਂ ਮੈਂ ਇਹਨਾਂ ਨੂੰ ਦੇਤੇ ਸੀਗੇ, 10,000 ਰੁਪਏ ਦਾ ਵਗ ਗਿਆ ਇਹਨਾਂ ਵੀ ਨਹੀਂ ਹੈ।
ਅੱਛਾ ਅੱਛਾ ਅੱਛਾ।
ਉਦੋਂ ਮੈਂ ਜਦੋਂ ਤੁਸੀਂ ਕਿਹਾ ਨਹੀਂ ਸੀਗਾ, ਉਹ ਕਹਿੰਦੇ ਕੁਛ ਤਾਂ ਰਾਸ਼ਨ ਲਏ ਸੀਗੇ, ਕੁਛ ਉਹਨਾਂ ਨੂੰ ਜ਼ਰੂਰਤ ਸੀ।
ਠੀਕ ਹੈ। ਠੀਕ ਹੈ।
ਬਾਕੀ ਉਹ ਕੱਟ ਕਟਾ ਕੇ ਉਹ ਕਰ ਲਾਂਗੇ। ਹਜੇ ਝੋਨਾ ਲਾਈ ਜਾਂਦੇ, ਉਹਨਾਂ ਨੇ ਆਖਿਆ ਸੀ, ਕਹਿੰਦੇ ਜਾਣ ਵੇਲੇ ਲਵਾਂਗੇ।
ਠੀਕ ਹੈ।
ਹਜੇ ਉਹ ਇਕੱਠੇ ਹੀ ਲੈਂਦੇ ਨਾ, ਸਾਰਿਆਂ ਤੋਂ ਇਕੱਠਾ ਲੈਣਗੇ, 2 ਮਹੀਨੇ ਲੱਗੂ ਝੋਨਾ, ਹਜੇ ਤਾਂ ਮਹੀਨੇ ਹੋਇਆ, ਮਹੀਨਾ ਹੋਰ ਲਾਉਣਗੇ ਇਹਨਾਂ ਦੇ। ਚੱਲ ਆਪਾਂ ਮੈਂ ਉਹ ਕਰਕੇ ਰੱਖ ਲੂੰਗਾ, ਲਿਆ ਕੇ ਰੱਖ ਲੂੰ ਜਦੋਂ ਮੰਗਣਗੇ।
ਠੀਕ ਹੈ, ਠੀਕ। ਇਹਦਾ ਬਾਅਦ 'ਚ ਵੀ ਦਿੱਤੇ ਜਾਣਗੇ।
ਤੇ ਤੁਸੀਂ ਹੋਰ ਦੇਖੋ, ਕੋਈ ਹੋਰ ਯਾਦ ਕਰੋ ਵੀ ਕੋਈ ਹੋਰ ਕੋਈ ਦੁਕਾਨਦਾਰ ਦਾ ਕੋਈ ਦੇਣਾ ਹੋਵੇ।
ਹੋਰ ਤਾਂ ਦੁਕਾਨ ਵਾਲਿਆਂ ਦੀ ਦੇਣੀ ਹੈ, ਜਦੋਂ ਸੌਦਾ ਪੱਤਾ ਲੈ ਕੇ ਆਉਣੇ ਚੱਕ ਕੇ, ਕਦੇ ਕਿਵੇਂ ਕਦੇ ਕਿਵੇਂ ਲੈ ਕੇ ਆਉਂਦੇ ਆ। ਉਹਨਾਂ ਦਾ ਵੀ ਹਿਸਾਬ ਕਿਤਾਬ ਹਾਂ, ਪਰਚੀ ਲੈ ਲਈ ਸੀ, ਉਹ ਹੈਗੀ ਤੇਰੀ ਮਾਂ ਕੋਲ।
ਠੀਕ ਹੈ, ਉਹ ਫਿਰ ਪਰਚੀ ਲੈ ਲਈ ਸੀ ਉਹ ਤੋਂ? ਕੋਈ ਨਹੀਂ, ਉਹ ਤਾਂ ਉਹ ਵੀ ਫੜ ਲੂੰ ਮੈਂ ਹੈਂ।
ਹਾਂ।
ਹਿਸਾਬ ਕਿਤਾਬ ਲਿਖੀ ਜਾਂਦੇ ਹੋ ਹੈਂ?
ਉਹ ਫਿਰ ਐ ਨਾ ਮਾਤਾ, ਫਿਰ ਜਿਹੜਾ ਹੋਇਆ ਪਿਛਲੇ ਮਹੀਨੇ ਦਾ ਸਾਰਾ ਫਿਰ ਦੇ ਦਾਂਗੇ ਜਿਹਨੂੰ ਜਿਹਨੂੰ ਲੋੜ ਆ।
ਉਹਦੇ ਚ ਧੋਖਾ ਨਹੀਂ ਰਹਿੰਦਾ, ਨਾਲੇ ਐ ਵੀ ਕਿਸੇ ਨੂੰ ਵੱਧ ਨਹੀਂ ਦਿੱਤੇ ਜਾਂਦੇ, ਨਾਲੇ ਇਹ ਵੀ ਘੱਟ ਵੀ ਨਹੀਂ ਦਿੱਤੇ
ਉਹ ਜੇ ਆਪਾਂ ਆਪ ਘਰੇ ਨਾ ਲਿਖੀਏ ਨਾ, ਜਦੋਂ ਆਪਾਂ ਹਿਸਾਬ ਕਰਨੇ ਨੇ, ਫਿਰ ਆਪ ਨੂੰ ਐ ਲੱਗਦਾ ਵੀ 60 70 ਕਾਹਦਾ ਬਣਾ ਲਿਆ ਨੇ ਇਹਨਾਂ ਤਾਂ।
ਇਹ ਤਾਂ ਗੱਲ ਹੈਗੀ ਆ ਪੁੱਤ, ਤਾਂ ਹੀ ਤਾਂ ਫਿਰ ਹਿਸਾਬ 'ਚ ਰੌਲਾ ਨਹੀਂ ਪੈਂਦਾ ਹੈਗਾ ਜੇ ਆਪਣੇ ਕੋਲੇ ਲਿਖਿਆ ਹੋਵੇ, ਹਨਾ।
ਲਿਖਿਆ ਹੋਊਗਾ, ਹਾਂ।
ਤੇ ਨਾਲੇ ਮੈਂ ਐ ਕਹਿੰਦੀ ਸੀ ਐਤਕੀ ਹੁਣ ਦੇਖ ਪੈਸੇ ਚਾਹੀਦੇ ਤੇ ਹੁਣ ਮਨਿੰਦਰ ਨੂੰ ਲੀੜਾ ਕੱਪੜਾ ਦਵਾ ਕੇ ਲਿਆਉਣਾਗਾ।
ਚੱਲ ਫਿਰ
ਲੋਹਾ ਗਰਮ ਦੇਖ ਕੇ ਸੱਟ ਮਾਰਦੀਆਂ ਹੈ, ਤੈਨੂੰ ਪਤਾ ਹੀ ਹੁਣ ਹਿਸਾਬ ਕਿਤਾਬ ਕਰੀ ਜਾਂਦੇ ਆ, ਪਹਿਲਾਂ ਜੋੜ ਕਤੋੜ ਤਾਂ ਲਾ ਲੈਣ ਤੇ ਜੇ ਬਚ ਗਏ ਤਾਂ ਦੇ ਦਿਆਂਗੇ।
ਚੱਲ ਕੋਈ ਨਹੀਂ।
ਬਚ ਕੇ ਕਹਿੰਦਾ ਦੇ ਦਾਂਗੇ।
ਹਾਂ।
ਨਾ ਕੁੜੀ ਆਈ ਹੈ, ਨਾਲ ਪ੍ਰਾਹੁਣਾ ਆਇਆ, ਹੁਣ ਆਪਣਾ ਹੱਕ ਨਹੀਂ ਬਣਦਾ ਹੈਗਾ ਹੁਣ ਲੀੜਾ ਕੱਪੜਾ ਦੇ ਕੇ? ਤੂੰ ਹਜੇ ਕਹਿੰਦਾ ਲੈ ਲੋਹਾ ਗਰਮ ਲੈ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ। ਨਾਲੇ ਧੀ ਨੂੰ ਦੇਣਾ, ਜਮਾਈ ਨੂੰ ਦੇਣਾ, ਕਿਸੇ ਨੂੰ ਦੇ ਕੇ ਆਉਣਾ ਆਪਾਂ ਨੇ।
ਉਹ ਤਾਂ
ਚੱਲ ਤੂੰ ਮਾਂ ਮੇਰੀ ਗੱਲ ਸੁਣ, ਤੁਸੀਂ ਐਂ ਕਰੋ, ਅੱਜ ਜਾਣਾ ਕੱਲ ਨੂੰ ਜਾਣਾ ਗਾ?
ਮੇਰੀ ਗੱਲ ਸੁਣ ਪੁੱਤ, ਮੈਂ ਤਾਂ ਐ ਕਹਿੰਦੀ ਲੀੜਾ ਕੱਪੜਾ ਅੱਜ ਦਵਾ ਲਿਆਉਂਦੀ ਉਹਨੂੰ।
ਚੱਲ ਤੁਸੀਂ ਐਂ ਕਰੋ, ਅੱਜ ਦਵਾ ਲਿਓ, ਮੇਰੇ ਮੋਬਾਈਲ 'ਚ 10,000 ਰੁਪਇਆ ਪਿਆ ਹੈਗਾ ਹੈ। ਤੁਸੀਂ ਜਿਹੜੀ ਦੁਕਾਨ ਤੋਂ ਲਿਆ ਕਰੋ, ਮੈਨੂੰ ਸਕੈਨਰ ਭੇਜ ਦਿਆ ਕਰੋ ਉੱਥੋਂ, ਮੈਂ ਤੁਹਾਨੂੰ ਉਹਨੇ ਪੈਸੇ ਪਾ ਦਿਆ ਕਰੂੰ ਉਹਦੀ।
ਦੇਖ ਲੈ।
ਫਿਰ ਸਹੀ ਗੱਲ ਹੈ, ਜੇਬ 'ਚ ਨਹੀਂ ਹੈ ਕਿ ਉਹ ਤੇ ਗੂਗਲ ਪੇ 'ਚ ਪਾ ਦੂਗਾ ਇਹ।
ਅੱਛਾ, ਮੈਂ ਉੱਥੇ ਫੋਨ ਮਾਰੀ ਜਾਂ ਮੈਂ ਉੱਥੇ ਦਵਾਈਆਂ ਵੇਚਣ ਲੱਗ ਰਿਹਾ ਹੋਊਗਾ, ਇਹਨੇ ਮੇਰਾ ਫੋਨ ਨਹੀਂ ਚੱਕਣਾ ਹੈਗਾ, ਖੜੀ ਚੱਕੀ ਜਾਇਆ ਕਰੂੰ।
ਮਾਂ ਪਹਿਲਾਂ ਕਿਤੇ ਨਹੀਂ ਚੱਕਿਆ, ਤੂੰ ਦੱਸ ਹਾਂ ਦੀ। ਹੁਣ ਮੈਂ ਜ਼ਰੂਰ ਚੱਕੂੰਗਾ, ਤੁਸੀਂ ਲੈ ਲਿਓ, ਬੇਪਰਵਾਹ ਹੋ ਕੇ ਲੈ ਲਿਓ, ਭਾਵੇਂ 10,000 ਦਾ ਸਮਾਨ ਲੈ ਲਓ।
ਭਾਈ ਮੈਥੋਂ ਨਹੀਂ ਆਏ ਜਾਇਆ ਜਾਂਦਾ, ਪੈਸੇ ਮੇਰੇ ਤਾਂ ਹੱਥ ਤੇ ਧਰ ਦੇ ਤਾਂ ਤਾਂ ਮੈਂ ਵਗ ਜੂੰਗੀ, ਨਹੀਂ ਮੈਥੋਂ ਨਹੀਂ ਉੱਥੇ ਦੁਕਾਨਾਂ ਤੇ ਖੜੀ ਫੋਨ, ਉੱਥੇ ਮੇਰੀ ਬੇਇੱਜ਼ਤੀ ਹੋਈ ਜਾਇਆ ਕਰੂ, ਘੰਟਾ ਘੰਟਾ ਇਹਨੇ ਫੋਨ ਨਹੀਂ ਚੱਕਣਾ ਹੈਗਾ।
ਮੇਰੀ ਗੱਲ
ਨਾ ਸਕੈਨਰਾਂ ਜਾਂਦਾ ਮਨ ਕਰੇ ਕੀ ਪਤਾ ਕਿੱਧਰ ਵਗ ਜਾਣ ਪੈਸੇ ਐ।
ਨਾ ਗੱਲ ਸੁਣ, ਉਹ ਕੁੜੀ ਨੂੰ ਲੀੜੇ ਕੱਪੜੇ ਦੇ ਦੇ, ਪ੍ਰਾਹੁਣੇ ਨੂੰ ਆਪਾਂ 2-400 ਰੁਪਿਆ ਦੇ ਦਿਆਂਗੇ, ਹੋਰ ਕਿੱਡੀ ਕੀ ਗੱਲ ਹੈ।
2-400 ਹੈ?
ਹਾਂ ਹਾਂ, ਹੋਰ।
ਸੋਹਣੇ ਲੱਗਾਂਗੇ 2-400 ਦਿੰਦੇ ਆਪਾਂ।
ਉਹ 500 ਦੇ ਦਿਆਂਗੇ।
ਨਹੀਂ, 500 ਦੇਣਾ, ਲੀੜਾ ਕੱਪੜਾ ਦਵਾਉਣਾ, ਕੁੜੀ ਨੂੰ ਵੀ ਦਵਾਉਣਾ, ਨਾਲੇ ਤੈਨੂੰ ਪਤਾ ਆਪਣੀ ਮਨਿੰਦਰ ਦਾ।
ਤੇ ਹੋਰ ਕਿਹਨੂੰ ਦਵਾਉਣੇ?
ਪ੍ਰਾਹੁਣੇ ਨੂੰ ਨਹੀਂ ਦਵਾਉਣੇ ਹੈਗੇ, ਆਇਆ ਹੋਇਆ।
ਨਵਾਂ ਬੰਜ ਖੜਾ ਕਰ ਦਿੰਦੀ ਆ ਕੋਈ ਨਾ ਕੋਈ
ਚੱਲ ਕੋਈ ਨਹੀਂ, ਉਹ ਦੇਣੇ ਆ।
ਲੈ ਦੀ ਨਵਾਂ ਪੰਜ ਉਹ ਰੋਜ਼ ਆਉਂਦਾ ਹੈ, ਮਸਾਂ ਆਇਆ ਆਪਣੇ ਕੋਲੇ। ਉਹ ਤਾਂ ਪਹਿਲੀ ਨਹੀਂ ਛੇਤੀ ਗੇੜਾ ਮਾਰਦਾ ਹੈਗਾ। ਮਨਿੰਦਰ ਨੂੰ ਵੀ ਵਧੀਆ ਸੂਟ ਚਾਹੀਦਾ, ਘੱਟੋ ਘੱਟ 2000 2500 ਦਾ ਸੂਟ ਇਹਨੂੰ ਚਾਹੀਦਾ। 7-8 ਹਜ਼ਾਰ ਦੇ ਦੀ ਪੁੱਤ ਤੂੰ ਮੈਨੂੰ।
ਚੱਲ ਮੈਂ ਤੁਹਾਨੂੰ ਐਂ ਕਰੂੰ, 10,000 ਕਢਾ ਕੇ ਲਿਆ ਦੂੰ, 7 ਦਾ ਲਿਆਓ, 8 ਦਾ ਲਿਆਓ, ਜਿੰਨਾ ਤੁਹਾਡਾ ਹੋਇਆ ਮੈਂ ATM ਚੋਂ ਕਢਾ ਕੇ ਲਿਆ ਨਾ ਤੁਹਾਨੂੰ।
ਬਸ ਠੀਕ ਹੈ।
ਉਹ ਜਿੰਨੇ ਲੱਗੇ ਉਨੇ ਹੀ ਦੇਈ, ਇਹ ਤਾਂ ਉਨੇ ਹੀ ਖਰਚ ਕਰ ਜਾਂਦੀ ਆ।
ਉਹ ਨਹੀਂ ਨਹੀਂ, ਐਂ ਕਿਵੇਂ ਕਰਾਂ?
ਮੇਰੀ ਗੱਲ ਸੁਣ, ਦੁਕਾਨ ਤੇ ਜਿੰਨੇ ਚੀਜ਼ ਆਊ ਓਨੀ ਲਾ ਕੇ ਉੱਥੇ ਮੈਂ ਖਾ ਕੇ ਨਹੀਂ ਆਉਂਦੀ ਹੈਗੀ ਪੈਸੇ ਵੀ ਉਹੀ ਚੱਬ ਗਈ ਅੰਦਰ ਲੰਘਾ ਗਈ ਮੈਂ।
ਹੁਣ ਜੇ ਇਹਨੇ 500 ਦਾ ਵੱਧ ਲੈ ਲਿਆ ਤੇ ਗਾਹਾਂ ਦੇ ਫਿਰ ਉਹ ਐਂ ਕਹਿਣਗੇ ਵੀ ਆਹ ਚੀਜ਼ ਵੀ ਮੋੜ ਦਿੰਦੇ ਆ ਹੈਂ।
ਚੱਲ ਠੀਕ ਆ।
ਹਾਂ।
ਧੀ ਧਿਆਣੀ ਆਈ ਹੈ ਹੁਣ ਆਪਣੇ।
ਕੋਈ ਨਾ ਵਗ ਜਾਂਗੇ, ਤੂੰ ਪੈਸੇ ਦਾ ਲਿਆ ਕੇ ਕਢਾ ਕੇ।
ਚੱਲ ਮੈਂ ਜਾਣਾ ਹੈ ATM ਚੋਂ ਕਢਾ ਕੇ ਹੁਣ ਲਿਆਣਾ ਤੁਹਾਨੂੰ, ਘੰਟੇ ਘੰਟੇ ਕੁ ਤੱਕ ਤਿਆਰ ਹੋ ਕੇ ਵਗ ਜਾਓ।
ਚੰਗਾ ਚੰਗਾ, ਜਾ ਲਿਆ।
ਦੇਖ ਕੇ ਖਰਚਾ ਕਰੀ, ਐਵੇਂ ਨਾ ਕਰਿਆ ਕਰ ਵੀ ਜੇ 10 ਰੁਪਈਏ ਆ ਜਾਂਦੇ ਨਾ ਫਿਰ ਤੂੰ ਹੋਰ ਲੋੜ ਆ ਦਿੰਦੀ ਆ।
ਇੰਨੀ ਬੌਲੀ ਨਹੀਂ ਹੈਗੀ ਮੈਂ, ਹੋਰ ਲੋੜਾ ਦਾ ਨਹੀਂ ਹੈਗੀ ਇੰਨੀ ਕਾਮਲੀਆ। ਸਾਰੀ ਉਮਰ ਤੇਰੇ ਨਾਲ ਕੱਟ ਲਈ, ਹਜੇ ਤੱਕ ਤੈਨੂੰ ਮੇਰਾ ਭੇਤ ਨਹੀਂ ਆਇਆ ਹੈਗਾ।
ਆਹੋ, ਤਾਂ ਹੀ ਤਾਂ ਕਹਿਣਾ ਵੀ ਤੂੰ ਖੁੱਲੇ ਹੱਥ ਨਾਲ ਖਰਚੇ ਕਰਦੀ ਆ ਤੂੰ।
ਹਾਂ। ਖੁੱਲੇ ਹੱਥ ਨਾਲ ਭਾਈ, ਹੁਣ ਮੈਥੋਂ ਤਾਂ ਹੱਥ ਘੁੱਟਿਆ ਨਹੀਂ ਜਾਂਦਾ। ਆਪਦੀ ਧੀ ਨੂੰ ਦੇਣਾ, ਕਿਸੇ ਨੂੰ ਨਹੀਂ ਦੇਣਾ ਹੈਗਾ ਮੈਂ।
ਉਹ ਤਾਂ ਠੀਕ ਹੈ, ਧੀਆਂ ਨੂੰ ਦਿੱਤਾ ਕਰ ਫਲਦਾ ਹੀ ਹੁੰਦਾ, ਪਰ ਜੇ ਤੈਨੂੰ 10 ਫੜਾਤਾ ਨਾ, 10 ਦਾ 10 ਹੀ ਲਾਇਆ ਆਵੇਂਗੀ।
ਤੂੰ ਚੱਲੀ ਨਾਲ, ਮੈਂ ਤਾਂ ਕਹਿੰਦੀ ਆ, ਤੂੰ ਚੱਲੀ ਨਾਲ।
ਜੇ ਮੈਂ ਨਾਲ
ਆਪਦੇ ਹੱਥ ਨਾਲ ਪੈਸੇ ਫੜਾਈ, ਨਾਲ ਤੈਨੂੰ ਪਤਾ ਲੱਗ ਜੂ ਵੀ ਕਿੰਨੇ ਕ ਪੈਸਿਆਂ ਦੀ ਕਿੰਨੀ ਕੁ ਚੀਜ਼ ਆਉਂਦੀ ਹੈ।
ਫੇਰ ਤਾਂ ਤੂੰ ਖਰਚ ਕਰੇਂਗੀ, ਮੈਂ ਨਹੀਂ ਜਾਂਦਾ ਨਾਲ, ਤੁਸੀਂ ਵਗ ਜੀ ਆਪਦੇ।
ਨਾਲੇ ਤੁਰਦਾ ਨਹੀਂ ਹੈਗਾ ਨਾਲ, ਬਸ ਘਰੇ ਬੈਠ ਕੇ ਬੋਲਣ ਵਾਲਾ ਹੀ ਆਗਾ। ਜਦੋਂ ਜਾ ਕੇ ਉੱਥੇ ਬਾਣੀਏ ਤੇ ਪਤਾ ਲੱਗਣਾ ਵੀ ਆਹ ਚੀਜ਼ ਕਿੰਨੇ ਦੀ ਹੈਗੀ, 1000 1500 ਤੋਂ ਘੱਟ ਤਾਂ ਕੋਈ ਚੀਜ਼ ਨਹੀਂ ਆਉਂਦੀ। ਨਾਲੇ ਤੈਨੂੰ ਆਪਣੀ ਕੁੜੀ ਦਾ ਮਾੜੀ ਚੀਜ਼ ਪਸੰਦ ਨਹੀਂ ਕਰਦੀ ਹੈਗੀ ਉਹ ਫਿਰ।
ਚੱਲ ਚੰਗਾ, ਹੁਣ ਤੂੰ ਲਿਆ ਦੇ ਜਾ ਕੁੜੀ ਨੂੰ ਲੀੜਾ ਕੱਪੜਾ ਲਿਆ ਦੇ, ਰਹਿਣਗੇ ਹੁਣ 2 ਦਿਨ ਹੋਰ ਹਜੇ।
ਹਾਂ। ਰਹਿਣਗੇ।
ਚੱਲ ਚੰਗਾ।
ਹਾਂ।
ਠੀਕ।
ਮਸਾਂ ਤਾਂ ਆਏ ਨੇ, ਹੁਣ ਤੂੰ ਛੇਤੀ ਮੈਨੂੰ ਲੱਗਦਾ ਭੇਜਣ ਹੋ ਰਿਹਾ।
ਮੈਂ ਤਾਂ ਪੁੱਛਦਾ ਵੀ ਚੰਗੀ ਗੱਲ ਐ, ਸਭ ਜੀ ਲੱਗਿਆ ਹੋਇਆ, ਨਾਲੇ ਮੇਰਾ ਵੀ ਨਾਲੇ ਉਹਨਾਂ ਦਾ ਵੀ, ਐ ਵੀ ਖੁਸ਼ ਆਪਦੇ ਘਰੇ।
ਤਾਈਓ ਬਾਹਲੇ ਗੁਰਮਤੇ ਮਾਰ ਦਾਂਗਾ ਪ੍ਰਾਹੁਣੇ ਕੋਲੇ ਬੈਠ ਕੇ ਤੂੰ ਹਨਾ।
ਚੰਗਾ ਨਹੀਂ ਲੱਗਦਾ ਬਾਹਲਾ ਪ੍ਰਾਹੁਣੇ ਕੋਲੇ ਬਹਿੰਦਾ।
ਚੰਗਾ।
ਹਾਂ।
ਆਹੋ।
ਚੰਗਾ।
ਹੱਲ ਪਿਆ ਕਰ, ਸਾਰਾ ਦਿਨ ਸੋਫਿਆਂ ਨਾਲ ਜੁੜਿਆ ਰਹਿਣਾ। ਮਨਿੰਦਰ ਪੁੱਤ।
ਹਾਂਜੀ ਮੰਮੀ।
ਆ ਉਰੇ ਆਈ ਪੁੱਤ, ਕੋਈ ਗੱਲ ਕਰਨੀ ਸੀ ਤੇਰੇ ਨਾਲ।
ਆ ਗਈ। ਆ ਗਈ, ਆ ਗਈ ਮੰਮੀ।
ਆ ਜਾ।
ਕੀ ਗੱਲ ਕਰਨੀ ਹੈ? ਹੈ ਹੁਣ ਕੀ ਕਰਤਾ ਤੂੰ?
ਲੈ ਮੈਂ ਕੀ ਕਰਨਾ ਹੁਣ, ਮੈਨੂੰ ਕੀ ਪਤਾ। ਕੋਈ ਗੱਲ ਕਰਨੀ ਹੋਊਗੀ, ਪਹਿਲਾਂ ਸੁਣ ਤਾਂ ਲਾਂ, ਫਿਰ ਆ ਕੇ ਦੱਸ ਦੂੰਗੀ ਤੁਹਾਨੂੰ ਵੀ। ਪਤਾ ਨਹੀਂ ਕੀ ਹੋ ਜਾਂਦਾ। ਹਾਂ, ਸੁਣ ਤਾਂ ਲੈਣ ਦੋ ਮੈਨੂੰ।
ਮੈਨੂੰ ਆਇਆ ਕਿ ਕੋਈ ਹੋਰ ਨਾ ਕੁਛ ਕਰਤਾ ਹੋਵੇ ਤੂੰ।
ਆਹੋ। ਹਾਂ ਮੰਮੀ।
ਆ ਜਾ ਪੁੱਤ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਮਹਾ ਲੀੜਾ ਕੱਪੜਾ ਦਵਾ ਲਿਆਉਂਦੀ ਤੈਨੂੰ।
ਅੱਛਾ, ਮੈਂ ਤਾਂ ਵਧੀਆ ਗੱਲ ਆ। ਹਾਂ।
ਹਾਂ।
ਕੋਈ ਗੱਲ ਨਹੀਂ, ਵਗ ਚੱਲਦੇ ਆਪਾਂ ਫਿਰ।
ਹਾਂ, ਤੂੰ ਚੱਲ ਪੁੱਤ।
ਹਾਂ।
ਤੇ ਨਾਲੇ ਕਮੋ ਤੂੰ ਵੀ ਪਾ ਲੈ ਕੱਪੜੇ ਪੁੱਤ, ਚੱਲ ਚੱਲੀਏ।
ਹਾਂ ਮੰਮੀ, ਮੈਂ ਤਿਆਰ ਹੋ ਜਾਨੀ ਆ।
ਹਾਂ।
ਰਸੋਈ ਦਾ ਕੰਮ ਤਾਂ ਸਾਰਾ ਨਿਬੜਿਆ ਹੀ ਪਿਆ ਗਾ।
ਨਿਬੜੇ? ਚੱਲ ਬਸ।
ਹਾਂ, ਜਿਹੜਾ ਮਾੜਾ ਮੋਟਾ ਰਹਿੰਦਾ ਉਹ ਆ ਕੇ ਕਰ ਲਾਂਗੇ।
ਬਸ ਠੀਕ ਆ, ਕੇ ਕਰ ਲਾਂਗੇ।
ਮੰਮੀ, ਭਾਬੀ ਤੋਂ ਕੀ ਕਰਾਉਣਾ ਉੱਥੇ? ਹੁਣ ਘਰੇ ਵੀ ਤਾਂ ਕੋਈ ਸਾਂਭਣਾ ਹੋਣਾ ਚਾਹੀਦਾ। ਹੁਣ ਜੇ ਇਹਨਾਂ ਨੂੰ ਚਾਹ ਪਾਣੀ ਦੀ ਲੋੜ ਪੈ ਗਈ, ਫਿਰ ਕੌਣ ਕਰਕੇ ਦੇਊਗਾ? ਭਾਬੀ ਨੂੰ ਘਰੇ ਰਹਿਣ ਦੇ, ਆਪਾਂ ਮਾਵਾਂ ਧੀਆਂ ਚੱਲਦੀਆਂ।
ਨਹੀਂ ਪੁੱਤ, ਆਪਾਂ ਤਾਂ ਵਗ ਚੱਲਾਂਗੇ ਨਾਲ। ਦੇਖ ਕੰਮੋ ਨੂੰ ਵੀ ਲੈ ਚੱਲਦੀਆਂ ਨਾਲ ਹਨਾ, ਤੇ ਨਾਲੇ ਇਹ ਵੀ ਲੈ ਆਉਂਦੀ ਕੋਈ ਸੂਟ।
ਕੋਈ ਨਾ, ਭਾਬੀ ਤਾਂ ਤੇਰੇ ਕੋਲ ਹੀ ਆ, ਤੈਨੂੰ ਤਾਂ ਕਦੋਂ ਮਰਜ਼ੀ ਲੈ ਕੇ ਨਾਲ ਸੂਟ ਦਵਾ ਲਈ। ਮੈਂ ਕਿੰਨੇ ਟਾਈਮ ਬਾਅਦ ਤੇਰੇ ਕੋਲ ਆਈ ਆ, ਤੂੰ ਮੇਰੇ ਨਾਲ ਚੱਲ, ਭਾਬੀ ਨੂੰ ਘਰੇ ਰਹਿਣ ਦੇ, ਕੁਛ ਨਹੀਂ ਹੁੰਦਾ।
ਉਹ ਤਾਂ ਮਨਿੰਦਰ ਤਾਂ ਸੀ ਕਿਉਂਕਿ ਮੰਮੀ ਨੇ ਕੱਪੜੇ ਨਹੀਂ ਸੀ ਲੈਣੇ ਦਿੱਤੇ, ਕਹਿੰਦੀ ਜਦੋਂ ਮਨਿੰਦਰ ਆ ਗਈ ਨਨਾਣ ਭਰਜਾਈ ਇੱਕੋ ਜਿਹੇ ਲੈ ਲਿਓ।
ਕੋਈ ਨਾ, ਫਿਰ ਉੱਥੇ ਮੈਂ ਪਸੰਦ ਕਰਕੇ ਲਿਆਉਂਗੀ ਇੱਕੋ ਜਿਹੇ, ਕੋਈ ਗੱਲ ਨਹੀਂ। ਕਿਹੜਾ ਮੈਨੂੰ ਤਾਂ ਆਪਦੇ ਪਸੰਦ ਦੇ ਕੱਪੜੇ ਲਿਆਉਂਦੇ, ਤੁਹਾਨੂੰ ਆਪ ਦਾ ਹੋ ਗਿਆ, ਕਹਿੰਦਾ ਵੀ ਮੈਂ ਸਵਾ ਲਾਂ।
ਨਹੀਂ ਨਹੀਂ ਮਨਿੰਦਰ, ਕੋਈ ਗੱਲ ਨਹੀਂ, ਮੈਂ ਤਾਂ ਬਾਅਦ ਚੋਂ ਲਿਆਉਂਗੀ।
ਤੂੰ ਲੈ ਆ ਜਾ।
ਆਏ ਆ ਨਾ ਭਾਬੀ, ਹੁਣ ਘਰੇ ਕੋਈ ਤਾਂ ਹੋਵੇ ਨਾ। ਹੁਣ ਜੇ ਆਪਾਂ ਸਾਰੀਆਂ ਹੀ ਵਗ ਮੁੜ ਕੇ ਘਰੇ ਪਿੱਛੋਂ ਕੌਣ?
ਉਹ ਤਾਂ ਤੇਰੀ ਗੱਲ ਠੀਕ ਆ ਪੁੱਤ। ਚੱਲ ਕੰਮੋ ਪੁੱਤ, ਤੇਰੇ ਮੈਂ ਤੈਨੂੰ ਨਹੀਂ ਬਾਅਦ ਚ ਤੇਰੀ ਪਸੰਦ ਦਾ ਦਵਾ ਲਿਆਉਂਗੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਚੰਗਾ। ਹਾਂ।
ਮੰਮੀ, ਮੇਰੀ ਗੱਲ ਸੁਣ ਲੈ, ਤੂੰ ਨਾ ਹਰ ਇੱਕ ਗੱਲ 'ਚ ਭਾਬੀ ਨੂੰ ਨਾ ਅੱਗੇ ਕਰਿਆ ਕਰ। ਆ ਤੇਰੀ ਚਮਲਾਈ ਨਾ, ਤੂੰ ਦੇਖ ਲੈ ਤੇਰੇ ਸਿਰ 'ਚ ਗੱਲਾਂ ਕਰੂਗੀ।
ਪੁੱਤ, ਕੀ ਗਾਲੀਆਂ ਕਰੂਗੀ? ਮੇਰੀ ਗੱਲ ਸੁਣ, ਉਹਨੇ ਹੁਣ ਤੱਕ ਉਹ ਸੂਟ ਨਹੀਂ ਲੈ ਕੇ ਆਈ। ਉਹ ਕਹਿੰਦੀ ਜਦੋਂ ਮਨਿੰਦਰ ਆਊਗੀ ਮੈਂ ਉਹਦੇ ਨਾਲ ਲੈ ਕੇ ਆਉਂਗੀ ਸੂਟ।
ਵੈਬ ਤਾਂ ਕਰਦੀ ਆ, ਵੈਬ ਤਾਂ ਸਮਝ ਲਿਆ ਕਰ। ਉਹਨੂੰ ਆਏ ਆ ਵੀ ਦੇਖੂੰਗੀ ਮਨਿੰਦਰ ਕਿੰਨਾ ਮਹਿੰਗਾ ਸੂਟ ਲਊਗੀ। ਇਹਨੂੰ ਆਏ ਜੇ ਮੈਂ ਪਹਿਲਾਂ ਸਸਤਾ ਲੈ ਲਿਆ ਤੇ ਉਹ ਮਹਿੰਗਾ ਲੈ ਜੂਗੀ। ਇਹਨੂੰ ਆਏ ਵੀ ਮਨਿੰਦਰ ਮਹਿੰਗਾ ਸੂਟ ਲਊਗੀ ਤੇ ਮੈਂ ਉਹ ਤੋਂ ਵੱਧ ਮਹਿੰਗਾ ਸੂਟ ਲਊਂਗੀ।
ਨਹੀਂ ਪੁੱਤ, ਮਨਿੰਦਰ ਆਈ ਨਹੀਂ ਹੈਗੀ ਕੰਮੋ, ਦੇਖ ਕੰਮੋ ਸਿਆਣੀ ਆ ਪੁੱਤ।
ਫਿਰ ਮੈਂ ਕਮਲੀ ਆਂ, ਤੇਰੀ ਧੀ ਕਮਲੀ ਆ ਫਿਰ?
ਨਹੀਂ ਪੁੱਤ, ਤੂੰ ਵੀ ਬਥੇਰੀ ਸਿਆਣੀ ਹੈਗੀ।
ਮਾਂ, ਮੇਰੀ ਗੱਲ ਸੁਣ ਲੈ, ਮੈਂ ਤੇਰੇ ਕਰਕੇ ਕਹਿਣੀ ਆ ਵੀ ਤੈਨੂੰ ਮੰਜੇ ਤੇ ਬੈਠੀ ਨੂੰ ਸਾਰੀ ਉਮਰ ਰੋਟੀ ਮਿਲੀ ਜਾਵੇ। ਆ ਜੇ ਤੇਰੇ ਹਾਲ ਆ ਨਾ, ਮੈਨੂੰ ਲੱਗਦਾ ਨਹੀਂ ਤੂੰ ਬਹਿ ਕੇ ਰੋਟੀ ਬਾਹਲਾ ਟਾਈਮ ਖਾਏਂਗੀ। ਜਿਵੇਂ ਤੂੰ ਇਹਨੇ ਸਿਰ ਚੜਾਈ ਨਹੀਂ ਇੰਨਾ, ਤੂੰ ਕਦੇ ਮੈਨੂੰ ਨਹੀਂ ਸਿਰ ਚੜਾਇਆ ਹੈ। ਹਰ ਇੱਕ ਗੱਲ ਤੇ ਮੈਨੂੰ ਇੰਨਾ ਟੋਕਦੀ ਹੁੰਦੀ ਸੀਗੀ ਤੇ ਅੱਜ ਤੋਂ ਮੈਂ ਕੁਵਾਰੀ ਹੁੰਦੀ ਸੀ, ਮੇਰੇ ਤੋਂ ਸਾਰਾ ਕੰਮ ਕਰਾਉਂਦੀ ਸੀ। ਹੁਣ ਇਹ ਤੇ ਤੂੰ ਮੂਹਰੇ ਮੂਹਰੇ ਲੱਗੀ ਫਿਰਦੀ ਆ।
ਚੱਲ ਕੋਈ ਨਾ ਪੁੱਤ, ਘਰ ਦਾ ਕੰਮ ਤਾਂ ਰਲ ਮਿਲ ਕੇ ਹੀ ਕਰੀਦਾ ਹੁੰਦਾ, ਨਾਲ ਇੱਕ ਦੇ ਸਿਰ ਤੇ ਛੱਡ ਕੇ ਥੋੜੀ ਚੱਲਦਾ ਹੁੰਦਾ ਕੰਮ ਹੈ। ਚੱਲ ਚੰਗਾ, ਹੁਣ ਤੂੰ ਗੁੱਸੇ ਨਾ ਹੋ। ਚੱਲ ਤੂੰ ਤਾਂ ਲੈ ਕੇ ਆ ਕੱਪੜੇ, ਮੈਂ ਤੈਨੂੰ ਦਵਾ ਕੇ ਲਿਆਉਂਗੀ ਹੁਣ।
ਠੀਕ ਹੈ।
ਚੰਗਾ।
ਚੱਲ ਹਾਂ, ਮੈਂ ਇਹਨਾਂ ਨੂੰ ਕਹਿ ਦਿਆਂ ਮਾੜਾ ਜਿਹਾ ਹਨਾ ਵੀ ਅਸੀਂ ਜਾ ਕੇ ਆਉਣਾ ਬਾਜ਼ਾਰ।
ਉਹ ਵੀ ਤੇਰੀ ਪਸੰਦ ਦੇ। ਚੱਲ ਕਹਿ ਆ ਪੁੱਤ।
ਠੀਕ ਹੈ।
ਮੈਂ ਦੱਸ ਕੀ ਕਰਾਂ?
ਉਹ ਨਾ ਮੰਮੀ ਕਹਿੰਦੇ ਬਾਜ਼ਾਰ ਜਾ ਕੇ ਆਉਣਾ ਤੇ ਕੱਪੜੇ ਲੀੜੇ ਲੈ ਕੇ ਆਉਣੇ ਆ।
ਮੈਂ ਤਾਂ ਕਿਹਾ ਸੀ ਕੰਮੋ ਨਾਲ ਲਿਆਊਗੀ ਕੱਪੜੇ ਵੀ।
ਅੱਛਾ।
ਹਾਂ, ਉਹਦੇ ਬਾਰੇ ਰਾਏ ਕਰਦੇ ਸੀਗੇ ਵੀ ਕਿੱਥੇ ਜਾਣਾ, ਵੀ ਕਿੱਥੋਂ ਲੈ ਕੇ ਆਉਣੇ ਕੱਪੜੇ।
ਮੈਂ ਤਾਂ ਐਂ ਕਹਿਣਾ, ਕੀ ਕਰਾਉਣਾ ਕੱਪੜੇ ਲੀੜੇ ਤੋਂ ਹੈ?
ਹਾਂ। ਕਿਉਂ?
ਵੱਡੇ ਬਾਈ ਦਾ ਫੋਨ ਆਇਆ ਸੀਗਾ।
ਹਾਂ।
ਉਹ ਕਹਿੰਦਾ ਆ ਜਾਓ ਹੁਣ, ਬਹੁਤ ਦਿਨ ਹੋ ਗਏ ਇੱਥੇ ਬੈਠਿਆਂ ਨੂੰ।
ਕੋਈ ਗੱਲ ਨਹੀਂ, ਵਗ ਚੱਲਾਂਗੇ। ਹਜੇ ਆਪ ਨੂੰ ਆਏ ਨੂੰ ਦੱਸ ਇੱਕ ਦਿਨ ਤਾਂ ਹੋਇਆ ਹਜੇ।
ਉਹ ਤੈਨੂੰ ਪਤਾ ਤਾਂ ਹੈ ਮੈਂ ਇੱਥੇ ਕਿੰਨੇ ਕੁ ਦਿਨ ਰਿਹਾ ਹੈ। ਉਹ ਤਾਂ ਐਂ ਆ ਬਸ ਵੀ ਐਤਕੀ ਰਹਿ ਪਿਆ।
ਚੱਲ ਕੋਈ ਗੱਲ ਨਹੀਂ, ਆਪਾਂ 2 ਦਿਨ ਦਾ ਕਿਹਾ, 2 ਦਿਨ ਤਾਂ ਆਪਾਂ ਲਾ ਕੇ ਹੀ ਜਾਵਾਂਗੇ। ਉਹ ਵੱਡੇ ਬਾਈ ਨੂੰ ਤਾਂ ਉਹੀ ਅੱਗ ਲੱਗੀ ਰਹਿੰਦੀ ਆ ਨਾ, ਜਦੋਂ ਪਰ ਆਹ ਭੈਣ ਜਾਂਦੀ ਹੁੰਦੀ ਆ, ਪੰਜ ਪੰਜ ਛੇ ਛੇ ਦਿਨ ਲਾ ਕੇ ਆਉਂਦੀ ਆ। ਮੈਂ ਤਾਂ ਕਦੇ ਕਿਹਾ ਨਹੀਂ, ਮੈਂ ਵੀ ਤਾਂ ਘਰ ਸਾਂਭਦੀ ਆ ਉਹਦੇ ਪਿੱਛੋਂ ਸਾਰਾ।
ਉਹ ਕੋਈ ਕੰਮ ਹੋਊਗਾ, ਕੱਪੜਾ ਲੀੜਾ ਉੱਥੇ ਜਾ ਕੇ ਬਣਾ ਲਈ ਤੂੰ।
ਪਾਗਲ ਹੋ ਤੁਸੀਂ ਹੈ? ਆ ਜਦੋਂ ਹੁਣ ਭੈਣ ਜਾ ਕੇ ਆਈ ਆ, ਤੂੰ ਐਂ ਦੇਖ ਆਪਦੇ ਪੇਕਿਆਂ ਤੋਂ ਕਿੰਨਾ ਕੁਛ ਲੈ ਕੇ ਆਈ ਹੈ। ਜੇ ਮੈਂ ਖਾਲੀ ਹੱਥ ਵਗ ਗਈ ਆ, ਤੁਹਾਨੂੰ ਤਾਂ ਕਿਸੇ ਨੇ ਕੁਛ ਕਹਿਣਾ ਨਹੀਂ। ਆ ਤੁਹਾਡੀ ਮੰਮੀ ਨੇ ਮੈਨੂੰ ਮਿਹਣੇ ਦੇਣੇ ਆ, ਨਾਲੇ ਆ ਤੇ ਤੁਹਾਡੀ ਭਰਜਾਈ ਨੇ ਮੈਨੂੰ ਮਿਹਣੇ ਦੇਣੇ ਆ। ਤੁਹਾਨੂੰ ਕਿਹੜਾ ਕਿਸੇ ਨੇ ਕੁਛ ਕਹਿਣਾ? ਬਹੁਤ ਵੱਡੀ ਗੱਲ ਹੁੰਦੀ ਆ, ਸਾਰੀ ਉਮਰ ਦਾ ਮਿਹਣਾ ਬਣ ਜਾਂਦਾ ਵੀ ਗਈ ਸੀ ਤੇ ਖਾਲੀ ਹੱਥ ਹੀ ਆ ਗਈ।
ਫਿਰ ਅੱਜ ਅੱਜ ਚ ਲਿਆ ਕੱਪੜਾ ਲੀੜਾ, ਤੜਕੇ ਸੁਨੇਹਾ ਚੱਲਾਂਗੇ।
ਕੋਈ ਨੀ, ਤੁਸੀਂ ਆਪੇ ਮੰਮੀ ਹੋਰਾਂ ਨਾਲ ਗੱਲ ਕਰ ਲਿਓ। ਉਹ ਤਾਂ ਤੁਸੀਂ ਹੁੱਬ ਕੇ ਕਹਤਾ ਰਹਾਂਗੇ ਅਸੀਂ 4 ਦਿਨ। ਹੁਣ ਤੁਸੀਂ ਕਿਵੇਂ ਕਹੋਗੇ ਉਹਨਾਂ ਨੂੰ ਵੀ ਮੈਂ ਤਾਂ ਜਾਊਂਗਾ ਕੱਲ ਨੂੰ?
ਫਿਰ ਤੂੰ ਰਹਿ ਪਈ, ਮੈਂ ਵਗ ਜੂ। ਕਹਿ ਦੂੰਗਾ ਕੋਈ ਕੰਮ ਹੋ ਗਿਆ, ਸਰਦਾ ਨਹੀਂ ਘਰੇ।
ਹਾਂ। ਬਸ। ਹੋਰ ਕਿਤੇ ਤੁਹਾਨੂੰ ਲੈ ਜਾਓ, ਉੱਥੇ 4-5 5 ਦਿਨ ਲਾ ਆਉਣੇ ਆ। ਜਦੋਂ ਮੇਰੇ ਪੇਕੇ ਆ ਜਾਣੇ, ਉਦੋਂ ਪਤਾ ਨੀ ਤੁਹਾਨੂੰ ਕੀ ਆ, ਪੈਰਾਂ 'ਚ ਭੌਰੀ ਹੋ ਜਾਂਦੀ ਹੈ ਤੁਹਾਡੀ, ਉਦੋਂ ਤੁਸੀਂ ਭੱਜਣ ਤੇ ਹੋ ਜਾਂਦੇ ਹੋ ਬਸ।
ਚੰਗਾ। ਭਰਾ ਤਾਂ ਤੇਰਾ ਵਗ ਜਾਂਦਾ ਡਿਊਟੀ ਹੈ, ਬਾਪੂ ਬੈਠਾ ਹੁੰਦਾ ਉਧਰ, ਇੱਥੇ ਮੈਂ ਕੰਧਾਂ ਨਹੀਂ ਝਾਕੀ ਜਾਂਦਾ ਦੱਸ।
ਜੀ ਵੀ ਲੱਗੇ ਬੰਦੇ ਦਾ।
ਕੋਈ ਗੱਲ ਨਹੀਂ, ਮੈਂ ਵੀਰੇ ਨੂੰ ਕਹਿ ਦਿੰਦੀ ਆ, ਬਹਿ ਜਾਊਗਾ ਤੇਰੇ ਕੋਲ।
ਆਹੋ, ਉਹਦਾ ਛਡਾ ਦੇ ਕੰਮ, ਨਾ ਕੰਮ ਮੈਨੂੰ ਕਰਨ ਦੀ, ਉਦੋਂ ਵੀ ਛਡਾ ਕੇ ਤੇ ਬਿਠਾ ਦੇ।
ਬਾਪੂ ਨੂੰ ਭੇਜ ਦਿੰਦੀ ਆ ਫਿਰ।
ਬਾਪੂ ਨਾਲ ਕੀ ਗੱਲ ਕਰਾਂ, ਸਿਆਣਾ ਬਿਆਣਾ ਹੈਗਾ ਗਾ ਉਹ।
ਮੈਨੂੰ ਤਾਂ LCD ਲੱਗੀ ਪਈ ਆ, ਇਹ ਦੇਖ ਲਓ। ਆ ਤੂੰ ਤਾਂ ਆਪ ਬਸ, ਮੈਂ ਜਾ ਕੇ ਆਉਣੀ ਆ। ਆ ਜਾ ਮੰਮੀ।
ਚੱਲ।
ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ। ਹਾਂ, ਹਾਂ, ਵਧੀਆ, ਠੀਕ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂਜੀ, ਹਾਂ, ਵਧੀਆ।
ਕਰ ਦੋ ਜੀ।
ਹਾਂਜੀ, ਹਾਂਜੀ।
ਬਹਿ ਜਾਓ ਜੀ।
ਆ ਏਸੀ ਚੱਲਦਾ ਉਹਦੇ ਕਰਕੇ ਕਹਿੰਦੀ ਆ।
ਬਹਿ ਜਾਓ ਮੰਮੀ, ਤੁਸੀਂ ਬਹਿ ਜਾਓ, ਕੋਈ ਨਾ।
ਠੀਕ ਠਾਕ ਜੀ?
ਕੋਈ ਨਾ, ਕੋਈ ਨਾ ਪੁੱਤ, ਬੈਠੀ।
ਵਧੀਆ।
ਹਾਂ, ਮੈਂ ਤਾਂ ਵਧੀਆ। ਤੁਹਾਡਾ ਕੰਮ ਕਿਵੇਂ ਚੱਲ ਰਿਹਾ ਹੁਣ?
ਵਧੀਆ ਜੀ।
ਵਧੀਆ ਚੱਲੀ ਜਾਂਦਾ?
ਹਾਂਜੀ।
ਚਲੋ ਵਧੀਆ।
ਹੋਰ ਆਂਟੀ, ਠੀਕ ਹੋ?
ਹਾਂ, ਵਧੀਆ, ਠੀਕ ਆ ਪੁੱਤ। ਸੂਟ ਦਿਖਾ ਦੇ ਮਨਿੰਦਰ ਨੂੰ ਇਹਦੀ ਪਸੰਦ ਦਾ।
ਹਾਂਜੀ।
ਤੈਨੂੰ ਪਤਾ ਹੋਰ ਦੁਕਾਨ ਤੇ ਇਹ ਪਸੰਦ ਕਰਦੀ ਨੀ।
ਹਾਂਜੀ, ਹਾਂਜੀ, ਮੈਨੂੰ ਪਤਾ।
ਤੇਰੇ ਹੱਥ ਦੀ ਪਸੰਦ ਕਰੂਗੀ ਜਿਹੜਾ ਤੈਂ ਬਣਾਇਆ ਹੋਊ ਵਧੀਆ ਕੋਈ।
ਹਾਂਜੀ, ਹਾਂਜੀ।
ਤੈਨੂੰ ਪਤਾ ਮੈਂ ਤੇਰੇ ਤੋਂ ਹੀ ਸਵਾਉਣੇ, ਵਿਆਹ ਦੇ ਸਾਰੇ ਸੂਟ ਮੈਂ ਤੋਂ ਹੀ ਸਵਾਏ ਸੀ। ਦੇਖ ਲੈ ਮੰਮੀ, ਕਿੰਨੇ ਸੋਹਣੇ, ਸਾਰਿਆਂ ਨੇ ਤਾਰੀਫ ਕੀਤੀ ਮੇਰੀ ਉੱਥੇ।
ਹਾਂਜੀ।
ਤਾਂ ਹੀ ਤਾਂ ਲੈ ਕੇ ਆਈ ਆ
ਮੇਰੇ ਤੋਂ ਬਹੁਤ ਟਾਈਮ ਦੇ ਸਮਾਉਂਦੇ ਆ ਸੂਟ।
ਹਾਂ।
ਮੈਨੂੰ ਦਿਖਾ ਦੇ ਕੋਈ ਸੋਹਣਾ ਸੂਟ, ਜੇ ਕੋਈ ਤੂੰ ਆਪ ਤਿਆਰ ਕੀਤਾ ਸੂਟ ਉਹ ਦਿਖਾ
ਦਿਖਾ ਦੇ।
ਹਾਂ, ਮੈਂ ਤਿਆਰ ਕੀਤਾ ਸੂਟ।
ਦੇ ਮੈਨੂੰ। ਹੈਗਾ ਤਿਆਰ ਕੀਤਾ?
ਇਹ ਮੈਂ ਕਿਸੇ ਲਈ ਤਿਆਰ ਕੀਤਾ ਸੀਗਾ।
ਅੱਛਾ।
ਹਾਂ, ਜੇ ਤੈਨੂੰ ਪਸੰਦ ਆ, ਆਪਾਂ ਹੋਰ ਤਿਆਰ ਕਰਕੇ ਦੇ ਦਾਂਗੇ। ਦੇਖ ਲਓ, ਆਹ ਬਾਟਮ ਹੈ।
ਅੱਛਾ।
ਆਹ ਕਮੀਜ਼ ਤੇ ਵਰਕ ਆ।
ਅੱਛਾ, ਹਾਂ, ਆ ਨੀਚੇ ਇੱਥੇ।
ਹੂੰ ਹੂੰ
ਦੇਖੀ ਮੰਮੀ, ਸੋਹਣਾ ਹੈ ਨਾ?
ਹਾਂ।
ਗਲੇ ਤੇ ਵੀ ਹੈ ਨਾ?
ਹਾਂਜੀ, ਗਲੇ ਤੇ ਵੀ ਹੈ।
ਗਲਾ ਵੀ ਬਣਿਆ ਹੋਇਆ।
ਹਾਂ ਮੰਮੀ, ਮੈਨੂੰ ਤਾਂ ਪਸੰਦ ਆ, ਰੰਗ ਵੀ ਬਹੁਤ ਸੋਹਣਾ ਹੈ।
ਮਨਿੰਦਰ, ਤੇਰੇ ਰੰਗ ਦਾ ਇਹ ਬਹੁਤ ਸੋਹਣਾ ਲੱਗੂ, ਕਿਉਂਕਿ ਤੇਰਾ ਕਿਹੜਾ ਰੰਗ ਕਾਲਾ ਦੇਖਾ ਨਾ।
ਹਾਂਜੀ।
ਹਾਂ।
ਤੇ ਫਿਰ ਮੈਨੂੰ ਤਾਂ ਦੁਬਾਰਾ ਰੈਡੀ ਕਰਕੇ ਦਿਓਗੇ ਤੁਸੀਂ?
ਨਹੀਂ ਨਹੀਂ, ਤੁਸੀਂ ਇਹੀ ਕਰਨਾ ਤਾਂ ਇਹੀ ਕਰ ਲਓ, ਆਪਾਂ ਕਸਟਮਰ ਨੂੰ ਹੋਰ ਕਰ ਦਾਂਗੇ।
ਅੱਛਾ, ਫਿਰ ਤਾਂ ਲੈ ਵਧੀਆ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਇਹ ਤਾਂ ਹੈ। ਹਾਂ, ਸੋਹਣਾ ਸੂਟ।
ਜੇ ਇਹਨੂੰ ਐ ਕੱਢਣਾ ਦਿੰਦੇ ਆਪਾਂ, ਇਹਦਾ ਪਤਾ ਨਹੀਂ ਮਨ ਕਰੇ ਮਹੀਨਾ ਡੇਢ ਮਹੀਨਾ ਆਪਾਂ ਨੂੰ ਤਾਂ ਦੇਣੇ ਨਹੀਂ ਸੀ ਸੂਟ, ਕਿਉਂਕਿ ਇਹਦੇ ਕੋਲ ਭੀੜ ਰਹਿੰਦੀ ਆ ਬਾਹਲੀ ਜ਼ਿਆਦੇ।
ਹਾਂ।
ਹੋਰ।
ਚਲ ਠੀਕ ਹੈ, ਇੱਕ ਤਾਂ ਮੈਨੂੰ ਆਹ ਕਰ ਦੇ, ਇਹਦਾ ਕਿੰਨਾ ਪ੍ਰਾਈਸ ਹੈ ਵੈਸੇ?
ਇਹਦਾ 3000।
ਅੱਛਾ, 3000, ਠੀਕ ਹੈ ਫਿਰ ਤਾਂ, ਹਨਾ? ਹਾਂ, ਓਕੇ ਆ, ਇੱਕ ਇਹ ਡਨ ਕਰ ਦਿਓ। ਤੇ ਮੈਨੂੰ ਹੋਰ ਵੀ ਦਿਖਾ ਦਿਓ ਕੋਈ ਘਰੇ ਪਾਉਣ ਵਾਲੇ, ਹਨਾ?
ਵੀ ਹੈਗੇ ਆਪਣੇ।
ਕਾਟਨ ਵਾਲੇ।
ਜਿਵੇਂ ਕਾਟਨ ਦੇ ਇਹ।
ਦੁਪੱਟਾ ਵੀ ਤਿਆਰ ਕੀਤਾ ਹੋਇਆ ਨਾਲ।
ਹਾਂ।
ਲੈਸ ਲਾ ਕੇ।
ਮੈਚਿੰਗ ਹੈ।
ਇਹਦੇ ਜਦੋਂ ਤਿਆਰ ਲੈਸਾਂ ਲਾ ਕੇ ਤਿਆਰ ਕਰਵਾ ਲਾਂਗੇ, ਵਧੀਆ ਲੱਗੂਗਾ, ਹਨਾ?
ਵਧੀਆ ਲੱਗਣਗੇ ਤਾਂ ਹੀ।
ਹਾਂ।
ਆਹ ਸੀਗੇ।
ਅੱਛਾ, ਹਾਂ।
ਇਹ ਘਰੇ ਵਾਲੇ ਨੇ ਮਨਿੰਦਰ, ਘਰੇ ਹੁਣ ਦੇਖ ਕਿਵੇਂ ਮਰਜ਼ੀ ਪਾਈ ਚੱਲ, ਹਨਾ?
ਆਹ ਸੀਗੇ, ਆਹ ਚੁੰਨੀ ਸੂਟ ਆ ਵਧੀਆ।
ਮੰਮੀ, ਇਹ ਯੈਲੋ ਸੂਟ ਤੈਨੂੰ ਪਤਾ ਮੈਨੂੰ ਕਿੰਨਾ ਪਸੰਦ ਸੀ ਰੰਗ, ਹਨਾ? ਹਾਂ।
ਤੂੰ ਤਾਂ ਮਰਦੀ ਜੈਲੇ ਤੂੰ ਆ, ਪਹਿਲੇ ਦਿਨ ਦੀ ਮੈਨੂੰ ਤਾਂ ਚਾਹੀਦੀ ਆਹ ਪੀਲਾ ਪੀਲਾ ਲੈ। ਇਹਦੇ ਉੱਤੇ ਊਂ ਮੱਛਰ ਬੈਠੀ ਜਾਂਦਾ ਫਿਰ।
ਉਹ ਕੁਛ ਨਹੀਂ ਹੁੰਦਾਗਾ, ਕੋਈ ਮੱਛਰ ਨਹੀਂ ਬੈਠਦਾਗਾ।
ਹਾਂ।
ਏਦਾਂ ਤਾਂ ਕੋਈ।
ਇੱਕ ਉਹ ਲੈਸਾਂ ਮੈਨੂੰ ਨਾਲ, ਮੈਂ ਲੈਸਾਂ ਵੀ ਲੈ ਹੀ ਲਵਾਂਗੀ, ਹਨਾ? ਮੈਚਿੰਗ।
ਹਾਂਜੀ ਹਾਂਜੀ।
ਇਹਦੇ ਨਾਲ ਕਰਾਵੇਂਗੀ?
ਇਹਦੇ ਚੁੰਨੀ ਨਾਲ, ਚੁੰਨੀ ਨਾਲ।
ਚੁੰਨੀ ਨਾਲ, ਹਾਂ, ਮੈਚਿੰਗ ਹੋ ਜਾਣੀ।
ਆਹ ਸਹੀ ਹੈ, ਮੈਂ ਕਹਿੰਦੀ ਆ ਹਨਾ, ਨਾਲ ਸਾਰੇ ਕਲਰ ਆ ਵਿੱਚ ਇਹਦੇ।
ਤੁਸੀਂ ਪਸੰਦ ਕਰੋ, ਮੈਚਿੰਗ ਤਾਂ ਮੈਂ ਬਾਅਦ ਚ ਕਰ
ਹਾਂ ਜੱਚਦੀ ਹੈਗੀ ਲਾ ਹਨਾ।
ਹਾਂ ਬਸ ਠੀਕ ਹੈ।
ਸਾਰੇ ਕਲਰ ਆ ਗਏ ਇਹ ਚ।
ਤੇ ਹੋਰ ਕੋਈ ਆਹ ਕਿਵੇਂ ਆ?
ਇਹ ਵੀ ਵਧੀਆ ਹੀ।
ਇਹ ਤਾਂ ਆਪ ਚੱਕ
ਇਹ
ਇਹ ਲੈਸਾਂ ਨਾਲ,
ਚੱਕ ਕੇ ਦੇਖੂਗੀ।
ਇਹ ਲੈਸਾਂ ਨਾਲ ਬਹੁਤ ਸੋਹਣਾ ਤਿਆਰ ਹੋ ਜਾਣਾ, ਦੇਖੋ ਜਿੱਦਾਂ ਇਦਾਂ।
ਅੱਛਾ।
ਜੇ ਤੇ ਜਰੀ ਵਰਕ ਕਰਾ ਲਈਏ ਜ਼ਿਆਦਾ ਵਧੀਆ ਨਹੀਂ?
ਉਹ ਵੀ ਕਰਾ ਸਕਦੇ ਆ।
ਹਾਂ।
ਮੈਂ ਤਾਂ ਐਂ ਕਹਿੰਦੀ ਆ, ਆਹ ਸੂਟ ਵੀ ਮੈਨੂੰ ਸੋਹਣਾ ਲੱਗਿਆ, ਇਹ ਤੇ ਮੈਨੂੰ ਕੋਈ ਡਿਜ਼ਾਈਨ ਦਿਖਾ ਦੇ ਤੂੰ ਹਨਾ, ਮੈਨੂੰ WhatsApp ਕਰ ਦੀ ਤੇ ਮੈਂ ਤੈਨੂੰ ਸਿਲੈਕਟ ਕਰਵਾ ਦੂੰਗੀ, ਤੇ ਤੂੰ ਮੈਨੂੰ ਜਰੀ ਵਰਕ ਕਰਕੇ ਦੇ ਦੀ, ਨਾਲ ਸਟਿਚਿੰਗ ਕਰਕੇ ਦੇ ਦੀ, ਤੇਰੇ ਕੋਲ ਨਾਪ ਤਾਂ ਹੈਗਾ ਹੀ ਹੈ ਮੇਰੇ ਵਾਲਾ ਹਨਾ।
ਹੂੰ। ਹਾਂ, ਨਾ ਸੂਟ ਸੋਹਣਾ ਪੁੱਤ, ਰੰਗ ਵੀ ਸੋਹਣਾ ਇਹਦਾ ਤਾਂ।
ਤੇ ਮੰਮੀ ਦੇਖੀ ਸੋਹਣਾ ਨਾ ਇਹ ਵੀ। ਮੇਰੀ ਗੱਲ ਸੁਣ ਮੰਮੀ,
ਹਾਂ।
ਤੁਸੀਂ ਸੂਟ ਪਸੰਦ ਕਰੋ।
ਮੈਨੂੰ ਨਾ ਸਾਰੇ ਸੂਟ ਪਸੰਦ ਆ। ਦੇਖ ਆਹ ਕਾ ਹੋ ਗਿਆ, ਠੀਕ ਹੈ, ਇੱਕ ਆਹ ਹੋ ਗਿਆ, ਇੱਕ ਆਹ ਹੋ ਗਿਆ, ਠੀਕ ਹੈ, ਘਰੇ ਪਾਉਣ ਨੂੰ ਇੱਕ ਤਾਂ ਆਹ ਲੈ ਜਣੀ ਤੇ ਇੱਕ ਆਹ।
ਹੂੰ।
ਤੇ ਮੈਂ ਐਂ ਕਹਿੰਦੀ ਸੀਗੀ, ਮੈਂ ਨਾ ਆਪਣੀ ਸੱਸ ਦਾ ਸੂਟ ਵੀ ਲੈ ਹੀ ਜਾਨੀ ਆ ਇੱਕ।
ਹੂੰ।
ਪਤਾ ਕੀ ਗੱਲ ਆ ਮੰਮੀ, ਮੇਰੀ ਚੜਾਈ ਜੀ ਹੋ ਜੂਗੀ ਮਾੜੀ ਜੀ, ਜਠਾਣੀ ਦੇਖ ਲੈ ਆਪਦੇ ਆਪਦੇ ਕੱਪੜੇ ਲੈ ਕੇ ਆਈ ਆ।
ਇਹ ਤਾਂ ਗੱਲ ਹੈਗੀ ਆ ਪੁੱਤ, ਦੇਖ ਮੇਰੀ ਗੱਲ ਸੁਣ, ਸੱਸ ਦਾ ਸੂਟ ਤਾਂ ਤੂੰ ਜ਼ਰੂਰ ਲੈ ਕੇ ਜਾਈਂ, ਠੀਕ ਹੈ ਨਾ?
ਹੂੰ
ਉੱਥੇ ਨੌ ਨਿਕਲਦਾ ਵੀ ਹਾਂ ਭਾਈ ਆਪਦੀ ਧੀ ਨੂੰ ਤਾਂ ਹਰੇਕ ਕੇ ਦੇ ਦਿੰਦਾਗਾ, ਪਰ ਸੱਸ ਨੂੰ ਦੇਣਾ ਔਖਾ ਹੈਗਾ।
ਹੂੰ
ਹਾਂ, ਸੱਸ ਦਾ ਸੂਟ ਜ਼ਰੂਰ ਲੈ ਕੇ ਆਈ ਪੁੱਤ, ਜਿੱਥੇ ਤੂੰ ਇੰਨੇ ਸੂਟ ਲਵੇਂਗੀ ਉੱਥੇ ਇੱਕ ਸੂਟ ਦਾ ਕਿਧਰੇ ਨਹੀਂ ਜ਼ਿਆਦਾ ਪੈਸੇ ਲੱਗਦੇ ਹੈਗੇ।
ਬਸ ਠੀਕ ਹੈ।
ਇੱਕ ਉਹਦੇ ਵਾਸਤੇ ਵਧੀਆ ਕਰ ਲਾ, ਵਧੀਆ ਸੋਹਣਾ ਲੱਗੂ ਉਹਦੇ।
ਹਾਂ ਲੈ ਇਹੋ ਜਿਹੇ ਰੰਗ ਤਾਂ ਮੰਮੀ ਪਾਉਂਦੀ ਐ।
ਹਾਂਜੀ, ਬਹੁਤ ਸੋਹਣੇ ਪਏ ਆ ਸੂਟ।
ਹੈ ਜੀ। ਹਾਂ ਖੈਰ ਉਹ ਤਾਂ ਸਰਦਾਰੀ ਰੰਗ ਪਾਉਂਦੀ ਹੈਗੀ।
ਮੈਂ ਕਹਿੰਦੀ ਸੀ ਮੰਮੀ, ਲਾਡੀ ਵਾਸਤੇ ਪਜਾਮੇ ਕੁੜਤੇ ਦੇਖ ਲੈਂਦੇ, ਇਹਦੇ ਕੋਲ ਉਹ ਵੀ ਪਏ ਆ।
ਹਾਂ, ਆਹ ਸੀ ਸੂਟ ਸੱਸ ਦਾ, ਦੇਖ ਲਓ।
ਹਾਂ ਮੈਂ ਕਹਿੰਦੀ ਆਹ ਠੀਕ ਹੈ ਇਹਦੇ ਨਾਲੋਂ।
ਇਹ ਕਢਾਈ ਵਾਲਾ। ਆ ਠੀਕ ਆ ਪੁੱਤਾ, ਹੁਣ ਦੇਖ ਹੁਣ ਕਰਸਾ ਚ ਪਾਈ ਜਾਊਗੀ ਹਨਾ, ਕੁੱਟ ਕੁੱਟ ਕੇ ਹੰਡੂ ਇਹੋ ਜਿਹਾ ਕੱਪੜਾ ਤਾਂ ਨਾਲੇ।
ਹਾਂ ਹਾਂ, ਆਹ ਤਾਂ ਰਹਿਣ ਦੇ, ਆਹ ਕਰਦੇ ਸਾਰੇ ਜਿੰਨੇ ਮੈਂ ਤੁਹਾਨੂੰ ਕਿਹਾ ਨਾ ਹਨਾ।
ਹਾਂ,
ਤੇ ਇੱਕ ਨਾ ਸਾਨੂੰ ਪਜਾਮੇ ਕੁੜਤੇ ਦਿਖਾ ਦਿਓ।
ਪਜਾਮੇ ਕੁੜਤੇ ਵਾਈਟ 'ਚ ਹੀ ਦੇਖਣੇ ਤੁਸੀਂ?
ਹਾਂ ਵਾਈਟ ਜਾਂ ਕਲਰਫੁੱਲ ਪਏ ਇਹਨਾਂ ਚ ਦਿਖਾ ਦਿਓ, ਉਹ ਦੇਖ ਲਾਂਗੇ ਅਸੀਂ।
ਵਾਈਟ 'ਚ ਦਾ ਕੱਪੜਾ ਬਹੁਤ ਵਧੀਆ,
ਵਧੀਆ ਚ ਦੇਖ ਲਈ ਹੁਣ ਕੁੜਤਾ ਪਜਾਮਾ ਭਾਈ।
ਆਹ ਕੱਪੜਾ ਕਿਵੇਂ ਆ?
ਵਾਈਟ ਹੀ ਜ਼ਿਆਦਾ ਵਧੀਆ ਲੱਗਦਾ।
ਹਾਂ।
ਕੱਪੜਾ ਤਾਂ ਬਹੁਤ ਸੋਹਣਾ ਮੰਮੀ ਨੇ ਹੰਡਣ ਵਾਲਾ।
ਹਾਂ ਸੋਹਣਾ ਕੱਪੜਾ ਭਾਈ, ਕੱਪੜਾ ਨਹੀਂ ਮਾੜਾ ਹੈਗਾ।
ਆਹ ਕਿਵੇਂ ਆ? ਇਹ ਵੀ ਘਰੇ ਪਾਉਣ ਵਾਸਤੇ ਪਜਾਮੇ ਕੁੜਤੀ ਇਹ ਵੀ।
ਹਾਂ, ਪਜਾਮੇ ਕੁੜਤੇ ਹੈ ਜੀ।
ਆਹ ਦਿਖਾਇਓ, ਆਹ ਕਲਰ ਵੀ ਸੋਹਣਾ ਹੈ ਨਾ, ਇਹੋ ਜਿਹਾ ਕਲਰ ਇਹਨਾਂ ਕੋਲ ਹੈ ਵੀ ਨਹੀਂ ਹੈਗਾ।
ਹੂੰ। ਇਹੋ ਜਿਹਾ ਫਿਰ ਇਹ ਦੇਖ ਲੈ, ਮੁੰਡੇ ਖੁੰਡੇ ਤਾਂ ਅੱਜ ਕੱਲ ਇਹੋ ਜਿਹੇ ਵੀ ਪਾਉਂਦੇ ਨੇਗੇ।
ਹਾਂ ਆਹ ਦੋਨੇ, ਹਾਂ ਆਹ ਦੋਨੇ ਦੇਖ ਲੈਣੇ, ਫਿਰ ਐਂ ਕਹਿਣਗੇ ਆਪਦੇ ਤੇ ਪੰਜ ਛੇ ਸੂਟ ਲਈ ਤੇ ਮੇਰੇ ਵਾਸਤੇ ਇੱਕ ਹੀ ਸੂਟ ਕਰਾਇਆ।
ਹੋਰ ਉਹੀ ਤਾਂ ਗੱਲ ਆ। ਹਾਂ ਨਾ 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 ਪੁੱਤ, ਉਹਨੂੰ ਵੀ ਜ਼ਰੂਰ ਲੈ ਨਾਲ।
ਬਸ ਆਹ ਸਾਰਿਆਂ ਦਾ ਬਿੱਲ ਬਣਾ ਦਿਓ ਸਾਨੂੰ, ਠੀਕ ਹੈ?
ਹਾਂ,
ਠੀਕ ਹੈ ਜੀ, ਤੁਸੀਂ
ਆਹ ਤਾਂ ਤੁਸੀਂ ਮੈਨੂੰ ਉਦੋਂ ਦੱਸ ਦਿਓ ਜਦੋਂ ਤੁਸੀਂ ਮਤਲਬ ਮੈਨੂੰ ਵਰਕ ਕਰ ਦੋਗੇ, ਆਪਾਂ ਸਿਲੈਕਟ ਕਰ ਲਾਂਗੇ ਹਨਾ।
ਰੇਟ ਠੀਕ ਲਾਈ ਨਾਲੇ।
ਨਹੀਂ ਨਹੀਂ, ਮੈਂ ਤਾਂ ਕੋਈ ਠੀਕ ਹੀ ਲਾਉਂਦੀ ਹਾਂ ਰੇਟ।
ਹਾਂ
ਹਾਂ, ਕਿਸੇ ਕੋਲੇ ਨਹੀਂ ਜਾਂਦੇ ਹੈਗੇ, ਕਿਸੇ ਦੁਕਾਨ ਤੇ ਨਹੀਂ ਖੜੀ, ਸਿੱਧੀ ਮਨਿੰਦਰ ਤੇਰੇ ਕੋਲੇ ਲੈ ਕੇ ਆਈ ਆ ਮੈਂ।
ਨਹੀਂ ਨਹੀਂ ਨਹੀਂ, ਠੀਕ।
ਮੰਮੀ ਉਹਦੇ ਕੋਲੇ ਹੀ ਚੱਲਾਂਗੇ ਆਪਾਂ ਤਾਂ। ਮੈਂ ਕਿਹਾ ਚੱਲ ਭਾਈ ਭਕਾਈ ਵੀ ਕਾਹਨੂੰ ਕਰਨੀ ਆ, ਕਿਸੇ ਕੋਲੇ ਪਤਾ ਪਸੰਦ ਤਾਂ ਕਰਨਾ ਨਹੀਂ ਹੈਗਾ ਫਿਰ ਹਨਾ।
ਆਹ ਮੜੇ
ਨਹੀਂ ਨਹੀਂ,
ਆ ਸਾਨੂੰ ਲਿਫਾਫੇ 'ਚ ਪਾ ਦਿਓ ਸਾਰੇ ਸੂਟ ਤੇ ਸਾਨੂੰ ਦੱਸ ਦਿਓ ਕਿੰਨੇ ਹੋਏ।
ਹਾਂ,
ਠੀਕ ਹੈ ਜੀ।
ਕਹਿ ਕਰ ਲੈ ਪਸੰਦ ਹੁਣ ਤਾਂ।
ਹੁਣ ਮੰਮੀ ਦੋ ਤਾਂ ਪਜਾਮੇ ਕੁੜਤੇ ਹੋ ਗਏ ਤੇ ਇੱਕ ਆ ਮੇਰੇ ਘਰੇ ਪਾਉਣ ਵਾਸਤੇ ਸੂਟ ਲਏ ਆ ਮੈਂ ਦੋ, ਠੀਕ ਹੈ, ਤੇ ਆ ਮੇਰੀ ਸੱਸ ਦਾ ਹੋ ਗਿਆ,
ਹਾਂ, ਇਹ ਤਾਂ ਲਾਡੀ ਦੇ ਹੋ ਗਏ। ਹਾਂ।
ਇੱਕ ਆਹ ਹੋ ਗਈ।
ਇੱਕ ਆ ਯੈਲੋ ਹੋ ਗਿਆ ਤੇ ਇੱਕ ਆਹ ਵਾਲਾ ਹੋ ਗਿਆ।
ਹੂੰ।
ਮੈਂ ਤਾਂ ਐਂ ਕਹਿੰਦੀ ਆ ਇਹਦੀ ਸਟਿਚਿੰਗ ਤੂੰ ਕਰ ਹੀ ਦੇਈ
ਹਾਂ
ਠੀਕ
ਹਨਾ, ਆਈ ਦੀ ਸਟਿਚਿੰਗ ਤੇ ਉਹਨਾਂ ਦੀ ਸਟਿਚਿੰਗ ਦੋਨਾਂ ਦੀ ਕਰ ਦੇ,
ਹਾਂ ਚੱਲ।
ਠੀਕ।
ਠੀਕ ਹੈ। ਤੇ ਬਸ ਇੱਕ ਆਹ ਹੋ ਗਿਆ, ਠੀਕ ਹੈ। ਇਹ ਮੈਂ ਹੁਣ ਲੈ ਜਾਣੀ, ਇਹ ਵੀ ਮੇਰੇ ਹੀ ਮੰਮੀ ਮੈਨੂੰ ਸੋਹਣਾ ਲੱਗਿਆ।
ਇਹ ਕਿਹਦਾ?
ਅੱਛਾ।
ਹਾਂ।
ਫਿਰ ਇਹ ਤਾਂ ਕਈ ਹੋ ਗਏ ਮੈਨੂੰ ਲੱਗਦਾ।
ਤੇ ਫਿਰ ਕੀ ਹੁੰਦਾ ਮੰਮੀ ਲੈ ਦੱਸ।
1, 2, 3, 4, ਇਹ ਤਾਂ ਕੁੜੇ 4, 5 ਹੋ ਗਏ ਹਨਾ।
ਕੋਈ ਨਹੀਂ, ਉਹਦੀ ਰੀਝ ਆਈ ਬਣਾ ਲੈਣ ਦੋ।
ਚੱਲ ਚੱਲ, ਉਹ ਤਾਂ ਬਣਾ ਲੈ।
ਹੋਰ
ਮੇਰੀ ਗੱਲ ਸੁਣ, ਹੁਣ ਕੰਮੋ ਦੇ ਸਾਹਮਣੇ ਨਾ ਜਾ ਕੇ ਕਹਿ ਦੀ ਵੀ ਮੈਂ ਇੰਨੇ ਸੂਟ ਲੈ ਕੇ ਆਹੋ।
ਲੈ ਫਿਰ ਕੀ ਹੁੰਦਾ, ਕਹਿ ਦੂੰਗੀ ਤਾਂ। ਉਹ ਨਹੀਂ ਲੈਂਦੀ ਹੈਗੀ ਸੂਟ? ਬਥੇਰੇ ਸੂਟ ਲੈਂਦੀ ਹੈ ਭਾਬੀ ਵੀ।
ਲੈਂਦੇ ਤਾਂ ਹੈਗੀ ਆ, ਫਿਰ ਹੁਣ ਆਏ ਹੁੰਦਾ ਵੀ ਚੱਲ ਤੂੰ ਆਈ ਆ ਕੀ, ਦੇਖ ਭਾਈ ਤੈਨੂੰ ਇੱਕ ਲੈ ਦੂ, ਦੋ ਲੈ ਦੂ। ਹੁਣ ਇਹਨਾਂ ਨੂੰ ਤਾਂ ਉਹ ਵੀ ਆਹ ਚਾਹੇ ਉਹ ਬੋਲ ਕੇ ਨੀ ਸੁਣਾਉਂਦੀ, ਮਨ ਚ ਹੋ ਜਾਂਦਾ ਹੁੰਦਾ।
ਨਾਲੇ ਉਹਨੇ ਕਹਿ ਹੀ ਦਿੱਤਾ ਨਾ ਵੀ ਜਿੰਨਾ ਟਾਈਮ ਇਹਦੇ ਮਾਂ ਪਿਓ ਬੈਠੇ ਆ, ਆਪਣੇ ਨੂੰ ਕੁਛ ਮਰਜ਼ੀ ਦੇਈ ਜਾਣ। ਫਿਰ ਉਹਨੂੰ ਕੀ ਦਿੱਕਤ ਆ? ਉਹਦੇ ਕਿਹੜਾ ਪੱਲਿਓਂ ਪੈਸੇ ਲੱਗਣੇ ਆ?
ਚੱਲ ਚੰਗਾ, ਦੱਸ ਦੀ ਜਾ ਕੇ ਪਹਿਲਾਂ ਕੱਢ ਕੱਢ ਕੇ ਉਸ ਨੂੰ ਦਿਖਾਈ ਤੂੰ।
ਹਾਂ, ਦਿਖਾਉਂਗੀ ਮੈਂ ਤਾਂ।
ਹਾਂ ਚੱਲ,
ਆਹ ਤਾਂ ਤੁਸੀਂ ਮੈਨੂੰ ਬਸ ਸਟਿਚਿੰਗ ਕਰਕੇ ਦੇ ਦਿਓ, ਉਹ ਮੈਨੂੰ ਰੈਡੀ ਕਰਕੇ ਦੇ ਦਿਓ, ਠੀਕ ਹੈ? ਤੇ ਆਹ ਤੁਸੀਂ ਮੈਨੂੰ ਪੈਕ ਕਰ ਦਿਓ ਸਾਰੇ। ਤੇ ਸਾਨੂੰ ਬਿੱਲ ਦੱਸ ਦਿਓ ਕਿੰਨਾ ਹੋ ਗਿਆ।
ਆ ਤਾਂ ਪਾ ਦੇ ਲਿਫਾਫੇ ਚ ਭਾਈ ਹੁਣ।
ਠੀਕ ਹੈ, ਦੱਸ ਦਿਓ।
ਤੇ ਲੈਸਾਂ ਵੀ ਨਾਲ ਮੈਂ ਕਹਿੰਦੀ ਲਈ ਨਾ ਜਾ ਕੇ ਜਚਾ ਕੇ ਕੀ।
ਦੇਖ ਲੈ ਜੇ ਜਚਾਉਣੀਆਂ ਨੇ ਭਾਈ,
ਚਲੋ
ਜੇ ਤਾਂ ਹੁਣ ਜਿੱਥੇ ਸਮਿਆਵੇਂਗੀ ਨਹੀਂ ਸਾਰੀਆਂ ਉੱਥੋਂ ਦੇਖ ਲੈ, ਉੱਥੋਂ ਦੇਖ ਲਈ, ਨਹੀਂ ਭਾਈ ਲਾਉਣੀਆਂ ਨੇ ਲਾ ਲੈ।
ਬਸ ਚਲ ਫਿਰ ਐਂ ਕਰੋ, ਉੱਥੇ ਦੇਖ ਲੂੰਗੀ। ਤੁਸੀਂ ਆਹ ਰੈਡੀ ਕਰਕੇ ਦੇ ਦਿਓ ਸਨੀ, ਦੁਪੱਟਾ ਵੀ ਤੁਸੀਂ ਆਪਦੇ ਕੋਲੋਂ ਹਨਾ ਕਰ ਦੋਗੇ ਨਾ ਸਾਰਾ?
ਹਾਂ ਮਨ ਕਰੇ
ਬਸ ਠੀਕ ਹੈ, ਇਹ ਕਰ ਦਿਓ
ਸਮਾਉਣ ਵੇਲੇ ਤੇਰੀ 100 ਸਲਾਹ ਬਦਲੂਗੀ, ਕਿਸੇ ਤੇ ਲੈਸ ਲਵਾਉਣੀ ਆ, ਕਿਸੇ ਤੇ ਲਵਾਉਣੀ ਨੀ।
ਬਸ। ਚੰਗਾ ਲੈ, ਤੂੰ ਬੈਠ ਜਾ ਆਰਾਮ ਨਾਲ ਇੱਥੇ, ਇਹ ਬਿੱਲ
ਹਾਂ ਹਾਂ,
ਕੋਈ ਨੀ, ਤੁਸੀਂ ਬੈਠ
ਬਣਾ ਦਿੰਦੀ ਉਹਨੇ।
ਬੈਠ।
ਮਿੰਟ ਮਾਰਿਆ, ਦੇਖ ਲੈ ਪਸੰਦ ਕਰ ਲਈ। ਹਾਂ
ਆਈ ਹੈ ਬਸ ਸੂਟ ਤਾਂ ਮੈਨੂੰ ਰੱਬ ਦੇਵੇ।
ਕਿੰਨੇ ਹੋ ਗਏ ਪੁੱਤ?
ਆਪਣਾ ਬਿੱਲ ਹੋ ਗਿਆ ਜੀ, ਹੁਣ ਤਾਂ 11,000 ਬਣਦਾ, ਤੁਸੀਂ 10,000 ਦੇ ਦਿਓ।
ਹਾਂ ਦੇਖ ਲੈ, ਘਟਾ ਲੈ।
ਨਹੀਂ ਨਹੀਂ ਨਹੀਂ, ਮੈਂ ਬਹੁਤ ਘਟਾ ਕੇ ਲਾਇਆ ਜੀ।
ਚੱਲ ਭਾਈ
ਹਾਂ
ਮੰਮੀ ਇਹ ਤਾਂ ਘਟਾ ਕੇ ਲਾ ਲੈਂਦੀ ਆਪਾਂ ਨੂੰ ਤਾਂ, ਆਪਾਂ ਤਾਂ ਵਾਹਵਾ ਟਾਈਮ ਦੇ ਇਹਨਾਂ ਤੋਂ ਸਵਾਉਣੇ ਆ ਨਾ ਕੱਪੜੇ।
ਲੈ
ਪੂਰਾ 10 ਹੀ ਹੈ ਨਾ?
ਪੂਰਾ ਹੀ ਹੈ।
ਅੱਛਾ,
ਠੀਕ।
ਹਾਂ
ਬਾਕੀ ਤੂੰ ਗਿਣ ਲਈ, ਕੋਈ ਗੱਲ ਨੀ, ਘਟੇ ਵਧੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਨੂੰ ਯਕੀਨ ਹੀ ਹੈ ਤੁਹਾਡੇ ਤੇ, ਬਹੁਤ
ਠੀਕ ਹੈ,
10 ਦਾ 10 ਦੇਤਾ, ਹੁਣ ਤਾਂ ਕਿਰਾਏ ਨੂੰ ਵੀ ਨਹੀਂ ਬਚੇ ਹੈਗੇ।
ਟਾਈਮ ਦੇ
ਕੋਈ ਨਾ, ਹੈਗੇ ਆ ਮੇਰੇ ਕੋਲ ਕਿਰਾਏ
ਹਾਂ
ਹਾਂ, ਕੋਈ ਨਾ,
ਨੂੰ ਮੰਮੀ। ਹਾਂ ਲੈ,
ਚੰਗਾ
ਕੋਈ ਗੱਲ ਨਹੀਂ ਜੀ, ਤੁਹਾਡਾ ਸੂਟ ਮੈਂ ਬਣਾ ਕੇ ਫੜਾ ਦੂੰਗੀ।
ਹਾਂ, ਮੈਨੂੰ ਤੁਸੀਂ ਫੋਨ ਕਰ ਦਿਓ ਤੇ ਜੇ ਅਸੀਂ ਲੰਘੇ ਟੱਪੇ ਤਾਂ ਅਸੀਂ ਫੜ ਕੇ ਲੈ ਜਾਂਗੇ, ਨਹੀਂ ਤਾਂ ਫਿਰ ਤੁਸੀਂ ਮੈਨੂੰ
ਹਾਂ ਹਾਂ ਹਾਂ,
ਚੱਲ।
ਕੁਰੀਅਰ ਕਰ ਦਿਓ, ਠੀਕ ਹੈ?
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਚਲੋ ਠੀਕ ਹੈ, ਚਲਾ ਜਾਓ ਮੰਮੀ। ਹਾਏ ਮੈਂ ਮਰ ਜਾ, ਓਹੋ ਮਰ ਗਈ ਹਾਂ।
ਗਰਮੀ ਬਾਹਲੀ ਆ ਪੁੱਤ, ਮਸਾਂ ਆ ਕੇ ਘਰ ਲਿਆਗਾ।
ਕਿਹੜਾ ਜੀ ਕਰਦਾ, ਜੀ ਨਹੀਂ ਕਰਦਾ ਬਾਜ਼ਾਰਾਂ 'ਚ ਜਾਣ ਨੂੰ ਹੁਣ ਤਾਂ ਇੰਨੀ ਗਰਮੀ 'ਚ।
ਆ ਗਏ ਮੰਮੀ?
ਇੱਕ ਸਰਦਾ। ਹਾਂ ਪੁੱਤ ਆ ਗਈ।
ਆ ਗਏ ਭਾਬੀ, ਪਾਣੀ ਦੇ ਘੁੱਟ ਪਿਆ ਦੇ ਜੇ ਪਿਆ ਦੇਂਗੀ ਤਾਂ।
ਹਾਂ, ਮੈਂ ਲੈ ਕੇ ਆਉਣੀ।
ਜਾਂ ਪਾਣੀ ਲਿਆ ਪੁੱਤ ਪਹਿਲਾਂ।
ਓਫੋ, ਮੈਂ ਤਾਂ ਗਲਤੀ ਕੀਤੀ ਸੀ, ਮੈਂ ਬਾਹਲਾ ਪਛਤਾਈ।
ਹਾਂ
ਚੰਗੀ ਭਲੀ ਗੱਡੀ ਖੜੀ ਸੀ, ਇਹਨਾਂ ਨੂੰ ਕਹਿ ਦਿੰਦੇ ਆਪਾਂ ਨਾਲ ਵਗ ਚੱਲਦੇ।
ਲੈ, ਆਪ ਤਾਂ ਬਦੀਨ ਹੋਈ ਹੋਈਆਂ, ਨਾਲ ਉਹਨੂੰ ਲੈ ਕੇ ਤੁਰ ਪਾਂਦੀਆਂ ਹੈ।
ਫਿਰ ਕੀ ਹੁੰਦਾ, ਸੂ ਵੀ ਤਾਂ ਇਕੱਲੇ ਹੀ ਬੈਠੇ ਆ।
ਚੱਲ ਕੋਈ ਨਾ, ਫੇਰ ਕੀ ਹੋ ਗਿਆ ਪੁੱਤ, ਜੇ ਆਪਾਂ ਆ ਪਾਣੀ ਪੀ ਲੈ।
ਆ ਲੈ ਮਨਿੰਦਰ। ਬਾਹਲਾ ਹੀ ਟਾਈਮ ਲਾਇਆ ਏ ਤੁਸੀਂ, ਮੈਂ ਤਾਂ ਕਦੋਂ ਦੀ ਉਡੀਕੀ ਜਾਂਦੀ ਸੀਗੀ।
ਟਾਈਮ ਤਾਂ ਪੁੱਤ ਤੈਨੂੰ ਪਤਾ ਹੀ ਆ, ਹੁਣ ਮਨਿੰਦਰ ਦੇ ਛੇਤੀ ਪਸੰਦ ਨਹੀਂ ਆਉਂਦਾ।
ਭਾਬੀ ਹੁਣ ਉਥੋਂ ਹੱਥ ਲਾ ਕੇ ਤਾਂ ਇਕੱਲਾ ਮੁੜਨਾ ਨਹੀਂ ਸੀਗਾ ਹੈ, ਤੇ ਕੋਈ ਜਿਹੜਾ ਕੱਪੜਾ ਪਸੰਦ ਕਰਦੇ ਕਰਦੇ ਟਾਈਮ ਲੱਗ ਹੀ ਜਾਂਦਾ।
ਮੈਂ ਤੈਨੂੰ ਮਨਿੰਦਰ ਫੋਨ ਵੀ ਕਿੰਨੇ ਵਾਰੀ ਕੀਤਾ, ਤੂੰ ਕੱਟੀ ਕਾਹਤੋਂ ਗਈ? ਮੈਂ ਮੰਗਾਉਣਾ ਸੀ ਕੁਛ।
ਕੀ ਮੰਗਾਉਣਾ ਸੀ ਭਾਬੀ, ਪੈਸੇ ਤਾਂ ਪੂਰੇ ਪੂਰੇ ਦੇ ਕੇ ਭੇਜੇ ਸੀਗੇ ਮੰਮੀ ਨੂੰ। ਆਹ ਉੱਥੇ ਕਿਰਾਏ ਮੈਂ ਆਪਦੇ ਪੱਲੋਂ ਲਾਇਆ।
ਚੱਲ ਕੋਈ ਨਾ ਪੁੱਤ,
ਲੈ ਮੈਨੂੰ ਫੜਾ ਦੇ।
ਕਿਰਾਏ ਵਾਸਤੇ ਪੈਸੇ ਨਹੀਂ ਹੈਗੇ ਸੀਗੇ ਮੰਮੀ ਕੋਲ।
ਮੰਮੀ ਫਿਰ ਹੋਰ ਲੈ ਜਾਂਦੀ ਬਾਪੂ ਤੋਂ।
ਪੁੱਤ ਮੇਰੀ ਗੱਲ ਸੁਣ ਪੁੱਤ, 10,000 ਲੈ ਕੇ ਗਈ ਸੀਗੀ, ਉਹ ਸਾਰੇ ਹੁਣ ਲੱਗ ਗਏ। ਹੁਣ ਕਿਰਾਏ ਨੂੰ ਫੇਰ ਕੀ ਹੋ ਗਿਆ ਜੇ ਕੁੜੇ ਤੈਂ ਲਾਤੇ?
ਇਹ ਸੂਟ ਮੈਨੂੰ ਵੀ ਦਿਖਾ ਦਿਓ।
ਦੇਖ ਲੈ।
ਹਾਂ, ਸੂਟ ਤਾਂ ਦਿਖਾ ਦੇਣੇ ਭਾਬੀ, ਖੜ ਜਾ।
ਮੰਮੀ ਇੱਧਰ ਹੋ।
ਦੇਖ ਲੈ ਪੁੱਤ, ਆ ਜਾ। ਬਹਿ ਜਾ, ਬਹਿ ਜਾ, ਬਹਿ ਜਾ।
ਹਾਏ, ਕਿੰਨਾ ਸੋਹਣਾ।
ਆ ਦੇਖੋ।
ਰੰਗ ਬਹੁਤ ਸੋਹਣਾ ਹਨਾ।
ਹਾਂ।
ਇਹ ਤਾਂ ਤੂੰ ਖੀਰ ਜੇ ਲੈ ਕੇ ਆਈ ਆ।
ਇਹ ਮੇਰਾ ਮੰਮੀ?
ਕਿਹੜਾ?
ਨਹੀਂ ਭਾਬੀ, ਇਹ ਤਾਂ ਮੈਂ ਪਸੰਦ ਕੀਤਾ ਸੀਗਾ, ਇਹ ਤਾਂ ਮੈਂ ਘਰੇ ਪਾਉਣ ਨੂੰ ਲੈ ਕੇ ਆਈ ਆ ਆਪਦੇ
ਅੱਛਾ ਠੀਕ ਹੈ।
ਹਾਂ
ਵਾਸਤੇ। ਹਾਂ
ਆ ਵੀ ਸੋਹਣਾ ਗਾ।
ਹਾਂ, ਆ
ਹਾਂ, ਇਹ ਹਾਂ,
ਆਏ ਹੈਂਡ ਵਰਕ ਦਾ।
ਹਾਂ
ਇਹਦਾ ਤਾਂ ਬੜਾ ਟ੍ਰੈਂਡ ਹੈਗਾ ਹੁਣ।
ਤੇ ਹੋਰ ਤਾਂ ਹੀ ਫਿਰ ਮੈਨੂੰ ਸੋਹਣਾ ਲੱਗਿਆ ਸੀਗਾ, ਤੇ ਤਾਂ ਹੀ ਕਰਕੇ ਫਿਰ ਮੈਂ ਇੱਕ ਇਹ ਪਸੰਦ ਕੀਤਾ ਸੀਗਾ, ਇੱਕ ਆਹ ਤੇ ਇੱਕ ਆਹ। ਦਿਖਾ ਕਿੱਡਾ ਸੋਹਣਾ ਕਲਰ ਆ ਹਨਾ।
ਹਾਂ ਤੇ ਹਾਂ
ਮਨਿੰਦਰ ਆ ਵੀ ਸੋਹਣਾ।
ਹਾਂ,
ਮੇਰੇ ਕੋਲ ਵੈਸੇ ਆ ਕਲਰ ਮੰਮੀ ਹੈ ਨਹੀਂਗਾ ਹਨਾ।
ਹਾਂ ਪੁੱਤ, ਹਾਂ ਤੇਰੇ ਕੋਲ ਵੀ ਹੈ ਨੀਗਾ।
ਤੂੰ ਸਵਾ ਲਈ ਭਾਬੀ, ਜਦੋਂ ਹੁਣ ਕਿਤੇ ਕੱਪੜੇ ਲੀੜਾ ਸਵਾਉਣਾ ਹੈ ਨਾ, ਉਦੋਂ ਯੈਲੋ ਹੀ ਸਵਾਈ ਤੂੰ ਮੰਮੀ ਇਹਨੂੰ ਉਹੀ ਲੈ ਕੇ ਦੇ ਦੀ ਚੰਗਾ, ਜਿਹੋ ਜਿਹਾ ਕਹਿੰਦੀ ਹੈ।
ਕੋਈ ਨਾ ਪੁੱਤ, ਲੈ ਜੀ।
ਆਹ ਮੇਰੀ ਸੱਸ ਦਾ ਹੈ, ਸੱਸ ਵਾਸਤੇ ਲੈ ਕੇ ਆਂਦਾ ਮੇਰੇ ਵਾਸਤੇ।
ਅੱਛਾ, ਸੋਹਣਾ ਗਾ ਆਹ ਮਨਿੰਦਰ।
ਹਾਂ
ਆ ਇਹਦੀ ਸੱਸ ਦਾ ਪੁੱਤ, ਇਹ ਘਰੇ ਪਾਉਣ ਨੂੰ ਲਿਆਈਏ, ਮਨਿੰਦਰ ਹੀ ਲਿਆਈਏ ਇਹ।
ਅੱਛਾ, ਮਨਿੰਦਰ
ਹਾਂ, ਆਪਦੇ ਵਾਸਤੇ।
ਹਾਂ, ਤੇ
ਲੈ ਕੇ ਆਈ ਹੈ।
ਹਾਂ, ਇਹੀ ਲਿਆਈ ਆ।
ਇੱਕ ਆਹ ਪਜਾਮੇ।
ਆ ਲਾਡੀ ਦਾ ਲਿਆਇਆ ਕੁੜਤਾ ਪਜਾਮਾ।
ਹਾਂ, ਤੇ ਹਾਂ ਇਹ ਵੀ ਲਾਡੀ ਦੀ ਹੈ।
ਹਾਂ, ਇਹ ਵੀ ਲਾਡੀ ਦੇ ਨੇ ਪੁੱਤ।
ਸਾਰੇ ਚਿੱਟੇ ਹੀ ਲੈ ਲਏ ਫਿਰ ਰੰਗਦਾਰ ਲੈ ਲਏ।
ਨਹੀਂ ਹੈਗਾ, ਇੱਕ ਰੰਗਦਾਰ ਵੀ ਹੈਗਾ ਵਿੱਚ, ਹੁਣ ਬਾਈ ਚ ਵਿੱਚ ਹੁਣ ਮੈਂ ਤਾਂ ਕੱਢੀ ਦਾ ਨੀਗਾ।
ਹੈਗਾ ਰੰਗਦਾਰ ਵੀ ਇੱਕ ਰੰਗਦਾਰ। ਹਾਂ,
ਤੇ ਮੰਮੀ ਮੇਰਾ ਸੂਟ?
ਭਾਬੀ
ਤੈਨੂੰ ਪੁੱਤ ਮੈਂ ਦਵਾ ਲਿਆਉਂਗੀ ਫਿਰ। ਹੁਣ ਅੱਜ ਤਾਂ ਫਿਰ ਹੁਣ ਮਨਿੰਦਰ ਪੈਸੇ ਘੱਟ ਗਏ ਸੌਂਫਾਂ ਦੀ।
ਕਮਾਲ ਕਰਦੀ ਆ ਭਾਬੀ।
ਹੋਰ
ਮੰਮੀ ਮੇਰੇ ਵਾਸਤੇ ਖਰੀਦਦਾਰੀ ਕਰਨ ਗਈ ਸੀ, ਨਾ ਕਿ ਤੇਰੇ ਵਾਸਤੇ। ਤੈਨੂੰ ਤਾਂ ਇੱਥੇ ਸੂਟ ਬਥੇਰੇ ਮਿਲ ਹੀ ਜਾਂਦੇ ਆ, ਜਿਵੇਂ ਦਾ ਤੂੰ ਸੂਟ ਕਹਿੰਦੇ ਮੰਮੀ ਉਹੀ ਤੈਨੂੰ ਲਿਆ ਕੇ ਦੇ ਦਿੰਦੀ ਆ। ਹੁਣ ਤੂੰ ਇਹਨਾਂ ਤੇ ਵੀ ਨੀਤ ਪਾਈ ਨਹੀਂ। ਅੱਛਾ ਮੈਂ ਲੈਣ ਗਈ ਤੈਨੂੰ ਇਹਨਾਂ 'ਚ ਵੀ ਸੂਟ ਚਾਹੀਦੇ ਵੀ ਹਾਂ ਇਹਨਾਂ 'ਚ ਵੀ ਸੂਟ ਆਉਣ ਮੈਨੂੰ। ਆਪਦੇ ਵੱਲੋਂ ਤਾਂ ਤੂੰ ਮੈਨੂੰ ਕੁਝ ਦੇਣਾ ਨਹੀਂ ਹੈਗਾ, ਜਿਹੜੇ ਮਾਂ ਪਿਓ ਮੈਨੂੰ ਦਿੰਦਾ ਉਹ ਵੀ ਤੇਰੇ ਤੋਂ ਜਰਿਆ ਨਹੀਂ ਜਾਂਦਾ। ਹਾਂ
ਚੱਲ ਕੋਈ ਨਾ, ਹੁਣ ਕਿਉਂ ਬੋਲੀ ਜਾਨੀ ਆ? ਹੁਣ ਤੈਨੂੰ ਮਿਲ ਗਏ ਨਾ ਸੂਟ, ਕਿਉਂ ਬੁੜਕੀ ਜਾਨੀ ਆ ਹੁਣ?
ਹਾਂ, ਪਤਾ ਨਹੀਂ ਹੰਡਣਗੇ ਕਿ ਨਾ, ਨੀਤਾਂ ਪੈ ਗਈਆਂ ਪਹਿਲਾਂ ਹੀ।
ਲੈ ਦੇਖ ਲੈ, ਐਂ ਗਰਮ ਸੁਭਾਅ ਦੀ ਹੈਗੀ, ਜਮੀ ਨੀ ਸੋਚਦੀ ਹੈਗੀ।
ਨਹੀਂ ਨਹੀਂ ਮਨਿੰਦਰ,
ਸੋਚ ਕੇ ਤਾਂ ਮਨਿੰਦਰ ਤੂੰ ਜਮੀ ਨੀ ਬੋਲਦੀ ਹੈਗੀ ਪੁੱਤ।
ਬਸ ਮੰਮੀ ਸੋਚਿਆ ਹੀ ਪਿਆ, ਤੂੰ ਇਹ ਚ ਪਾ ਦੇ ਕੱਪੜੇ ਲੀੜੇ, ਬਸ ਮੈਂ ਲੈ ਜਾਊਂਗੀ।
ਹਾਂ, ਕੋਈ ਨਾ ਲੈ ਜੀ ਭਾਈ, ਅਸੀਂ ਕਿਹੜਾ ਰੱਖਣੇ ਹੁਣ, ਤੈਨੂੰ ਦੇਣ ਵਾਸਤੇ ਹੀ ਲੈ ਕੇ ਆਈਆਂ ਸੁੱਖ
ਮੈਂ ਸਿਉਂ ਲੂੰਗੀ ਫਿਰ।
ਨਾ ਭਾਬੀ ਖਰਾਬ ਤਾਂ ਨਹੀਂ ਕਰਵਾਉਣੇ ਤੇਰੇ ਤੋਂ ਸਵਾ ਕੇ, ਮੈਂ ਬੁਟੀਕ ਤੋਂ ਸਵਾਉਂਗੀ ਵਧੀਆ।
ਨਾਲ।
ਬਸ ਚੱਕ, ਜੇ ਕੋਈ ਚਾਹ ਦੀ ਘੁੱਟ ਪਿਆ ਦੇਂਗੀ ਤਾਂ ਪਿਆ ਦੇ।
ਚੱਲ ਕੋਈ ਨਾ, ਲਿਆ ਦੇ ਪੁੱਤ ਕੰਮ ਤੋਂ।
ਹਾਂ
ਹੋਰ
ਆ ਵੇਖ ਲੈ, ਹਜੇ ਤੂੰ ਕਹਿੰਦੀ ਆ, ਮੇਰੀ ਨੂੰਹ ਤਾਂ ਬਾਹਲੀ ਚੰਗੀ ਐ, ਮੇਰੀ ਨੂੰਹ ਤਾਂ ਬਾਹਲੀ ਚੰਗੀ ਐ। ਆ ਦੇਖ ਲੈ ਚੰਗੀ ਦਾ ਉਹਦੇ ਨੀਤ ਆ ਵੀ ਸੂਟ ਮੇਰੇ ਕੋਲ ਯੈਲੋ ਸੂਟ ਨਹੀਂ ਹੈਗਾ, ਵੇਖ ਲੈ।
ਫੇਰ ਕੀ ਹੋ ਗਿਆ ਜੇ ਉਹਨੇ ਆ ਕਹਿਤਾ? ਉਹਨੇ ਕਿਤੇ ਤੂੰ ਲੈ ਲਿਆ, ਖੋਹ ਲਿਆ ਤੈਥੋਂ ਉਹਨੇ ਹੈ?
ਖੋਹਣ ਵਾਲਾ ਕੰਮ ਹੀ ਸੀ ਤਾਂ ਜੇ ਮੈਂ ਨਰਮ ਹੁੰਦੀ ਨਾ ਤੇਰੇ ਵਾਂਗੂ ਤਾਂ ਸਾਰੇ ਖੋਹ ਲੈਂਦੀ ਮੇਰੇ ਤੋਂ।
ਤੂੰ ਤਾਂ ਇੰਨਾ ਵੀ ਨਹੀਂ ਗਰਮ ਹੋਈਦਾ ਹੁੰਦਾ ਜਿੰਨੀ ਤੂੰ ਭਖ ਰਹੀ ਹੈਗੀ।
ਹੋਈਦਾ ਹੁੰਦਾ ਕੋਈ ਨਹੀਂ ਭਖ ਰਹੀ, ਮੈਂ ਦੇਖੀ ਜਾਂਦੀ ਆ ਜਿੱਦੇ ਦੀ ਮੈਂ ਆਈ ਆ ਨਾ, ਬਸ ਭਾਬੀ ਦਾ ਵਿਵਹਾਰ ਜਾਂ ਨਾ ਬਸ ਪੁੱਛ ਹੀ ਨਾ, ਬਸ ਕੀ ਦੱਸਾਂ, ਜਦੋਂ ਮੇਰੀ ਮਾਂ ਨੂੰ ਸਮਝ ਨਹੀਂ ਲੱਗਦੀ ਬਸ।
ਹਾਂ,
ਮਨਿੰਦਰ ਜਦੋਂ ਮੈਂ ਪਿੰਡੋਂ ਆਈ ਸੀਗੀ, ਮੈਂ ਤੈਨੂੰ ਵੀਡੀਓ ਕਾਲ ਤੇ ਆਹ ਸੂਟ ਦਿਖਾਇਆ ਸੀ ਨਾ ਵੀ ਮੇਰੀ ਭਾਬੀ ਨੇ ਦਿੱਤਾ।
ਹੂੰ।
ਤੂੰ ਕਹਿੰਦੀ ਸੀ, ਭਾਬੀ ਕਲਰ ਕਿੰਨਾ ਸੋਹਣਾ, ਮੈਨੂੰ ਬਹੁਤ ਪਸੰਦ ਆ। ਲੈ, ਇਹ ਸੂਟ ਨਾ ਮੈਂ ਤੇਰੇ ਵਾਸਤੇ ਸਿਲਾਈ ਕਰਤਾ ਸੀਗਾ। ਤੇਰਾ ਮੇਚਾ ਪਿਆ ਸੀ ਨਾ ਇੱਥੇ, ਮੈਂ ਤੇਰੇ ਹੀ ਸਿਉਂਤਾ ਸੀਗਾ। ਮੰਮੀ ਨੂੰ ਮੈਂ ਝੂਠ ਬੋਲਦਾ ਸੀ, ਮੰਮੀ ਮੈਂ ਆਪਦਾ ਸਿਲਾਈ ਕਰਦੀ ਆ।
ਪੁੱਤ, ਤੂੰ ਤਾਂ ਮੈਨੂੰ ਐਂ ਕਹਿੰਦੀ ਸੀ, ਕਹਿੰਦੀ ਮੈਂ ਤਾਂ ਆਪਣਾ ਸਿਮਦੀ ਆ ਸੂਟ ਇਹ।
ਨਹੀਂ ਮੰਮੀ।
ਨਾਲੇ ਤਾਂ ਪੂਰੇ ਜੀ ਨਾਲ ਲੈ ਕੇ ਆਈ ਤੀ ਤੂੰ ਤੇਰੀ ਮੰਮੀ ਤੋਂ।
ਲੈ ਕੇ ਤਾਂ ਆਈ ਸੀ ਮੰਮੀ, ਫਿਰ ਮਨਿੰਦਰ ਨੇ ਵੀਡੀਓ ਕਾਲ ਤੇ ਮੈਨੂੰ ਕਹਿ ਤਾਂ ਦਿੱਤਾ ਸੀ, ਭਾਬੀ ਇਹ ਰੰਗ ਕਿੰਨਾ ਸੋਹਣਾ, ਮੈਨੂੰ ਬਹੁਤ ਪਸੰਦ ਆ। ਫਿਰ ਮੈਂ ਇਹਦਾ ਹੀ ਸਿਉਂਤਾ।
ਭਾਬੀ, ਕਿਤੇ ਊਂ ਤਾਂ ਨਹੀਂ ਗਲਤ ਸਿਉਂਤਾ ਗਿਆ ਹੋਵੇ, ਤੂੰ ਕਿਹਾ ਹੋਵੇ ਚੱਲ ਮਨਿੰਦਰ ਨੂੰ ਮੜ ਦਿੰਨੀ ਆ।
ਨਾ ਨਾ ਮਨਿੰਦਰ, ਆ ਲੈ 2100 ਰੁਪਿਆ, ਬਾਈ ਨੂੰ ਪੈਂਟ ਸ਼ਰਟ ਲੈ ਦੀ। ਮੈਨੂੰ ਉਹਦੇ ਨਾਪ ਦਾ ਨਹੀਂ ਪਤਾ ਸੀ, ਨਹੀਂ ਮੈਂ ਤੇਰੇ ਬਾਈ ਦੇ ਨਾਲ ਜਾ ਕੇ ਲਿਆਉਂਦੀ।
ਦੇਖੀ ਆ ਮੜਤਾ ਮੈਨੂੰ, ਜਿਹੜਾ ਪੇਕਿਓਂ ਲੈ ਕੇ ਆਈ ਸੀ ਉਹੀ ਚੱਕ ਕੇ ਮੈਨੂੰ ਲਾਤਾ, ਇਹਨੂੰ ਐਂ ਲਿਆਉਣਾ ਨਾ ਪੈ ਜੇ ਕਿਤੇ। ਪੱਕਾ ਕੋਈ ਨਾ ਕੁਛ ਨਾ ਕੁਛ ਤਾਂ ਹੋਇਆ ਹੀ ਹੋਊਗਾ ਸੂਟ ਨੂੰ, ਤਾਂ ਹੀ ਇਹਨੇ ਮੇਰਾ ਸਿਉਂਤਾ।
ਕੁਛ ਨਹੀਂ ਹੋਇਆ ਹੈਗਾ ਸੂਟ ਨੂੰ, ਸੂਟ ਨੂੰ ਕੁਛ ਨਹੀਂ ਹੋਇਆ, ਤੈਨੂੰ ਕੁਛ ਹੋ ਰਿਹਾ ਜ਼ਰੂਰ। ਪਰ ਤੈਨੂੰ ਮਾੜੀ ਮੋਟੀ ਸਮਝ ਨਹੀਂ ਆਉਂਦੀ, ਤੂੰ ਕਿਵੇਂ ਉਹਨੂੰ ਤੜਫਾਈ ਜਾਂਦੀ ਹੈਗੀ ਹੈ? ਇਹ ਉਹ ਆਪਦੀ ਮਾਂ ਤੋਂ ਆਪਦੀ ਪਸੰਦ ਦਾ ਸੂਟ ਲੈ ਕੇ ਆਈ ਸੀ, ਜਿਹੜਾ ਉਹਨੇ ਮੈਨੂੰ ਝੂਠ ਬੋਲ ਕੇ ਤੇਰੇ ਵਾਸਤੇ ਬਣਾਇਆ। ਮਨਿੰਦਰ, ਆਹ ਗੱਲਾਂ ਸਹੀ ਨਹੀਂ ਹੁੰਦੀਆਂ ਪੁੱਤ। ਭਾਈ ਭਰਜਾਈ ਆਹ ਚੰਨ ਲੀਰਾਂ ਪਿੱਛੇ ਨਹੀਂ ਵਰਤਿਆ ਜਾਂਦਾ ਹੁੰਦਾ। ਭਾਈ ਭਰਜਾਈ ਨਾਲ ਨਾ ਸਾਰੀ ਉਮਰ ਦਾ ਵਰਤਣ ਦਾ ਹੁੰਦਾ ਹੈਗਾ।
ਸਹੀ ਗੱਲ ਹੈ ਮਨਿੰਦਰ, ਤੂੰ ਕੀ ਕਹੀ ਜਾਂਦੀ ਹੈ? ਅਸੀਂ ਕਿੰਨਾ ਕੁ ਚਿਰ ਹੈ? ਆਖਰ ਨੂੰ ਤੇਰਾ ਭਾਈ ਤੇ ਭਰਜਾਈ ਹੀ ਕੰਮ ਆਉਣਗੇ, ਠੀਕ ਹੈ ਨਾ? ਅਸੀਂ ਕਿੰਨਾ ਕੁ ਚਿਰ ਹੈ?
ਮੈਨੂੰ ਤੇ ਤੈਨੂੰ ਕਿੰਨਾ ਕੁਛ ਲੈ ਕੇ ਆਈਆਂ, ਮਜਾਲ ਆ ਉਹਨੇ ਕੋਈ ਚੀਜ਼ ਲੈਤੀ ਹੈਗੀ? ਜਿੰਨੇ ਸੂਟ ਤੈਂ ਕਿਹਾ ਉਹਨੇ ਤੈਨੂੰ ਫੜਵਾ ਕੇ ਦਿੱਤੇ ਨੇ ਸੂਟ। ਤੇ ਉਹਨੇ ਇੰਨਾ ਕੁਛ ਦੇਣ ਦੇ ਬਾਵਜੂਦ ਵੀ, ਨਾਲੇ ਉਹਨੂੰ ਪਤਾ ਵੀ ਇਹ ਸਾਰਾ ਕੁਛ ਘਰ ਚੋਂ ਜਾਣ ਲੱਗ ਰਿਹਾ, ਫੇਰ ਵੀ ਤੇਰੇ ਵਾਸਤੇ ਆਪਦੇ ਪੇਕਿਆਂ ਦਾ ਦਿੱਤਾ ਉਹਦੇ ਮਨਪਸੰਦ ਦਾ ਸੂਟ ਉਹਨੇ ਤੇਰੇ ਵਾਸਤੇ ਸਿੰਮਿਆ। ਤੇ ਨਾਲੇ ਆ ਪੈਸੇ। ਕੱਲਾ ਪੁੱਤ ਧੀਆਂ ਸਿਰਫ ਆ ਪੈਸੇ ਤੇ ਆ ਸੂਟਾਂ ਪਿੱਛੇ ਵਰਤਦੀਆਂ ਹੁੰਦੀਆਂ ਨੇਗੀਆਂ ਹੈ? ਪੁੱਤ, ਇਹ ਗੱਲਾਂ ਨਹੀਂ ਚੰਗੀਆਂ ਹੁੰਦੀਆਂ।
ਮਨਿੰਦਰ, ਤੂੰ ਸਮਝਦੀ ਕਿਉਂ ਨਹੀਂ ਪੁੱਤ? ਅਸੀਂ ਵੀ ਤਾਂ ਉਹ ਤੋਂ ਰੋਟੀ ਲੈ ਕੇ ਖਾਣੀ ਹੈ। ਨਾਲੇ ਉਹ ਤਾਂ ਇੰਨੀ ਸਿਆਣੀ ਹੈ, ਜਿੰਨੀ ਵੀ ਅਸੀਂ ਕਹਿ ਦਈਏ, ਦੇਖ ਮੂੰਹ ਚੋਂ ਗੱਲ ਨਹੀਂ ਕੱਢਣ ਦਿੰਦੀ, ਤੇ ਖਾਣ ਪੀਣ ਨੂੰ ਸਾਨੂੰ ਪਹਿਲਾਂ ਫੜਾਉਂਦੀ ਹੈ, ਫੇਰ ਆਪ ਖਾਂਦੀ ਹੈ।
ਨਾਲੇ ਅਸੀਂ ਕਿੰਨਾ ਕੁ ਟਾਈਮ ਬੈਠੇ ਆ ਪੁੱਤ, ਤੇਰਾ ਬਾਪ ਮੈਂ, ਅਸੀਂ ਕਿੰਨਾ ਕੁ ਟਾਈਮ ਆਂਗੇ, ਕਿੰਨਾ ਕੁ ਟਾਈਮ ਤੇਰੇ ਆਹ ਪੂਰਨੇ ਪੂਰਾਂਗੇ? ਆਖਰ ਨੂੰ ਪੁੱਤ ਸਾਰੀ ਉਮਰ ਨਾ ਭਾਈ ਭਰਜਾਈ ਹੀ ਕੰਮ ਆਉਂਦੇ ਹੁੰਦੇ ਨੇਗੇ। ਪਰ ਜੇ ਕੋਈ ਧੀ ਸਮਝੇ, ਸਾਰੀ ਉਮਰ ਦੀ ਵਰਤਣ ਦੀ ਸਕੀਰੀ ਹੁੰਦੀ ਆ, ਕਿਉਂਕਿ ਧੀ ਤਾਂ ਨਾ ਜਦੋਂ ਮਰੀ ਪਈ ਹੁੰਦੀ ਆ ਨਾ, ਤਾਂ ਵੀ ਪੇਕਿਆਂ ਦਾ ਕੱਫਣ ਉਡੀਕਦੀ ਹੁੰਦੀ ਆ ਕਿ ਆਖਰ ਮੇਰੇ ਪੇਕੇ ਆਉਣਗੇ, ਮੇਰੇ ਕੱਫਣ ਪਾਉਣਗੇ। ਤੇ ਜਿਹੜੇ ਘਰੇ ਸਹੁਰੇ ਜਾ ਕੇ ਉਹ ਕਮਾਉਂਦੀ ਆ ਨਾ, ਉਸ ਘਰੋਂ ਉਹਨੂੰ ਇੱਕ ਸੂਟ ਵੀ ਨਹੀਂ ਜੁੜਦਾ ਪੁੱਤ, ਜੋ ਉਹ ਆਖਰੀ ਵਾਰ ਨਾ ਪਾ ਕੇ ਜਾ ਸਕੇ, ਤਾਂ ਵੀ ਉਹ ਪੇਕਿਆਂ ਦੀ ਉਡੀਕ ਕਰਦੀ ਹੁੰਦੀ ਹੈਗੀ। ਤੂੰ ਇਹ ਗੱਲਾਂ ਕਿਉਂ ਭੁੱਲ ਗਈ ਪੁੱਤ? ਕੱਲੀਆਂ ਲੀਰਾਂ ਪਿੱਛੇ
ਨਹੀਂ ਮੰਮੀ, ਸੱਚੀ ਮੈਨੂੰ ਅੱਜ ਸਮਝ ਲੱਗਿਆ ਕਿ ਮੈਂ ਬਹੁਤ ਵੱਡੀ ਗਲਤੀ ਕਰੀ ਜਾਂਦੀ ਸੀ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਭਾਬੀ ਨੇ ਤਾਂ ਵਿਚਾਰੀ ਨੇ ਸੱਚੀ ਮੇਰਾ ਬਹੁਤ ਕੀਤਾ, ਪਰ ਮੈਂ ਹੀ ਨਾ ਐ ਸੋਚਿਆ ਵੀ ਨਨਾਣ ਨਾਲ ਰੋਬ ਰੱਖਣਾ, ਵੀ ਉਹਨੂੰ ਐ ਦਬਾ ਕੇ ਰੱਖਣਾ, ਪਰ ਮੈਂ ਭੁੱਲ ਗਈ ਸੀ ਕਿ ਮੈਂ ਉਹਨੂੰ ਨਹੀਂ ਦਬਾ ਰਹੀ, ਮੈਂ ਆਪਦੇ ਰਿਸ਼ਤੇ ਨੂੰ ਦਬਾ ਰਹੀ ਹਾਂ। ਵੀ ਇੱਦੋਂ ਮੁੜ ਕੇ ਉਹਨੇ ਜੇ ਮੇਰੇ ਨਾਲ ਨਾ ਵਰਤਿਆ, ਫਿਰ ਮੈਂ ਕਿਵੇਂ ਆਇਆ ਕਰੂੰਗੀ ਇੱਥੇ? ਮੈਂ ਤਾਂ ਇਹ ਗੱਲਾਂ ਹੀ ਭੁੱਲ ਗਈ ਸੀ ਸਾਰੀਆਂ। ਮਾਂ, ਮੇਰੇ ਤੋਂ ਗਲਤੀ ਹੋ ਗਈ। ਮੈਂ ਨਾ ਭਾਬੀ ਤੋਂ ਮਾਫੀ ਮੰਗ ਲੈਨੀ ਆ।
ਉਹ ਧੀਏ, ਤੂੰ ਆਪਦੇ ਆਪ ਨੂੰ ਹੀ ਸੋਚ ਲੈ, ਇੰਨੇ ਹੀ ਬਹੁਤ ਹੈ। ਉਹ ਤਾਂ ਵਿਚਾਰੀ ਜਮੇ ਨਹੀਂ ਕੁਛ ਕਹਿੰਦੀ। ਸਮਝ ਆ ਗਈ ਤੈਨੂੰ? ਚੰਗਾ।
ਨਾਲੇ ਪੁੱਤ, ਤੇਰੀ ਭਰਜਾਈ ਦਾ ਬਹੁਤ ਵੱਡਾ ਦਿਲ ਹੈਗਾ ਨਾ। ਜਿਹੜੀ ਤੂੰ ਆ ਮਾਫੀ ਵਾਲੀਆਂ ਗੱਲਾਂ ਕਰਦੀ ਆ ਨਾ, ਜੇ ਉਹਨੂੰ ਤੂੰ ਨਾ ਵੀ ਮਾਫੀ ਮੰਗੇਗੀ ਨਾ, ਉਹ ਤਾਂ ਵੀ ਤੈਨੂੰ ਖੁਸ਼ੀ-ਖੁਸ਼ੀ ਬੁਲਾਊਗੀ ਪੁੱਤ। ਉਹਦਾ ਬਹੁਤ ਵੱਡਾ ਦਿਲ ਆ। ਹਰ ਇੱਕ ਭਰਜਾਈ ਮਾੜੀ ਨਹੀਂ ਹੁੰਦੀ ਪੁੱਤ। ਆ ਪੰਜੇ ਉਂਗਲਾਂ ਨਾ ਇੱਕ ਸਾਰ ਨਹੀਂ ਹੁੰਦੀਆਂ ਹੈਗੀਆਂ, ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਨਾਲੇ ਕੰਮੋਂ ਵਰਗੀ ਜਿਹੜੀ ਤੇਰੀ ਭਾਬੀ ਆ, ਇਹੋ ਜਿਹੀਆਂ ਪੁੱਤ ਘਰ ਘਰ ਨਹੀਂ ਹੁੰਦੀਆਂ ਹੈਗੀਆਂ ਜਿਹੋ ਜਿਹੀ ਉਹ ਆ। ਤੇਰੀ ਹਰ ਇੱਕ ਰੀਝ ਪੂਰੀ ਕਰਦੀ ਆ। ਤੇਰੇ ਬਿਨ ਕਹੇ ਦੇਖੋ, ਉਹਨੂੰ ਪਤਾ ਸੀ। ਮੈਨੂੰ ਪੁੱਛਿਆ, ਮੰਮੀ ਮਨਿੰਦਰ ਨੇ ਕਦੋਂ ਆਉਣਾਗਾ? ਮੈਂ ਆਖਿਆ, ਪੁੱਤ ਅਗਲੇ ਮਹੀਨੇ ਆਉਣਾਗਾ, ਛੁੱਟੀਆਂ ਕਰਕੇ ਜਾਂ ਕਿਵੇਂ ਮਿਲਣ ਆਊਗੀ ਪੁੱਤ। ਮੇਰੇ ਬਿਨ ਦੱਸੇ ਦੇਖ ਤੈਨੂੰ ਸੂਟ, ਪੈਸੇ, ਜਿਹੜੀ ਚੀਜ਼ ਤੂੰ ਮੰਗੀ। ਦੇਖੋ ਦੇ ਤੂੰ ਸਬਜ਼ੀ ਕਿਹਾ ਸੀ ਨਾ ਵੀ ਮੈਨੂੰ ਆ ਪਸੰਦ ਨਹੀਂ ਹੈਗੀ, ਤਾਂ ਦੇਖ ਤੇਰੇ ਬਾਈ ਤੋਂ ਤੁਰਤ ਸਬਜ਼ੀ ਮੰਗਾ ਕੇ ਤੈਨੂੰ ਤੇਰੇ ਮਨਪਸੰਦ ਦੀ ਬਣਾ ਕੇ ਦਿੱਤੀ ਆ ਪੁੱਤ। ਇਹੋ ਜਿਹੀਆਂ ਭਰਜਾਈਆਂ ਨਹੀਂ ਮਿਲਦੀਆਂ ਹੁੰਦੀਆਂ ਪੁੱਤ। ਤੇ ਇੱਕ ਆ ਲੀਰਾਂ ਪਿੱਛੇ ਤੇ ਆ ਪੈਸਿਆਂ ਪਿੱਛੇ ਕਦੇ ਭਾਈ ਭਰਜਾਈ ਨਾਲ ਰਿਸ਼ਤਾ ਨਹੀਂ ਖਰਾਬ ਕਰੀਦਾ ਹੁੰਦਾ।
ਸਹੀ ਗੱਲ ਆ ਮੰਮੀ, ਮੇਰੇ ਤੋਂ ਸੱਚੀ ਬਹੁਤ ਵੱਡੀ ਗਲਤੀ ਹੋਣ ਜਾ ਰਹੀ ਸੀ। ਮੈਂ ਇੱਕ ਮਿੰਟ ਨਾ, ਭਾਬੀ, ਭਾਬੀ।
ਕੰਮੋ।
ਭਾਬੀ, ਮੇਰੀ ਗੱਲ ਸੁਣੀ। ਸੱਚੀ ਨਾ ਮੈਨੂੰ ਨਾ ਸੂਟ ਬਾਹਲਾ ਸੋਹਣਾ ਲੱਗਿਆ ਹੈ, ਬਾਹਲਾ ਸੋਹਣਾ ਸੂਟ ਆ। ਨਾਲੇ ਮੈਂ ਐਂ ਕਹਿੰਦੀ ਸੀ ਤੈਨੂੰ, ਹੈ ਤੂੰ ਨਾ ਆ ਪੈਸੇ ਵੀ ਰੱਖ ਲੈ ਭਾਬੀ। ਮੇਰੇ ਤੋਂ ਗਲਤੀ ਹੋ ਗਈ ਭਾਬੀ ਵੀ ਮੈਂ ਤੇਰੇ ਨਾਲ ਐਵੇਂ ਕਰਦੀ ਰਹੀ। ਤੂੰ ਤਾਂ ਮੈਨੂੰ ਇੰਨਾ ਪਿਆਰ ਕਰਦੀ ਆ, ਪਰ ਮੈਂ ਤੇਰੇ ਪਿਆਰ ਨੂੰ ਸਮਝ ਹੀ ਨਹੀਂ ਸਕੀ। ਮੈਂ ਤਾਂ ਉਹੀ ਉਹੀ ਨਨਾਣ ਵਾਲਾ ਰੁਤਬਾ ਰੱਖਿਆ ਵੀ ਮੈਂ ਨਨਾਣ ਆ ਤੇ ਤੂੰ ਮੇਰੀ ਭਰਜਾਈ, ਮੈਂ ਤੈਨੂੰ ਭੈਣ ਹੀ ਨਹੀਂ ਸਮਝਿਆ।
ਨਹੀਂ ਮਨਿੰਦਰ, ਰੋ ਨਾ। ਤੂੰ ਇਹ ਗੱਲਾਂ ਸੋਚ ਲਈਆਂ, ਪਰ ਮੈਂ ਨਹੀਂ ਸੋਚੀਆਂ। ਮੈਂ ਤਾਂ ਤੈਨੂੰ ਆਪਦੇ ਤੋਂ ਹਮੇਸ਼ਾ ਛੋਟੀ ਹੀ ਸਮਝਿਆ, ਕਿਉਂਕਿ ਛੋਟੀਆਂ ਭੈਣਾਂ ਜਿੱਦ ਹੀ ਕਰਦੀਆਂ ਹੁੰਦੀਆਂ ਨੇ।
ਕਿਉਂ, ਕਿੰਨੀ ਸਿਆਣੀ ਹੈ ਮੇਰੀ ਨੂੰਹ, ਲੱਗ ਗਿਆ ਪਤਾ ਪੁੱਤ?
ਨਾਲੇ ਮੇਰੀ ਗੱਲ ਸੁਣ, ਇਹ ਨਾ ਸਮਾਜ ਹੀ ਐਸਾ ਗਾ, ਜੋ ਆਪਾਂ ਦੇਖਦੇ ਆ ਆਪਾਂ ਨੂੰ ਉਹੀ ਸੱਚ ਲੱਗਦਾ। ਘਰ ਘਰ ਦੀ ਕਹਾਣੀ ਹੈ ਇਹ ਵੀ ਜੇ ਨਣਦ ਆਉਂਦੀ ਆ, ਉਹ ਭਰਜਾਈ ਤੇ ਰੋਬ ਮਾਰੂਗੀ, ਤਾਂ ਉਹਨੂੰ ਇਹ ਲੱਗਦਾ ਮੇਰਾ ਬੜੱਪਣ ਆਗਾ। ਇਹ ਬੜੱਪਣ ਨਹੀਂ ਹੁੰਦਾ ਮਨਿੰਦਰ। ਜਿੰਨਾ ਨਣਦ ਭਰਜਾਈ 'ਚ ਪਿਆਰ ਹੋਊਗਾ ਨਾ, ਓਨਾ ਘਰ ਸੌਖਾ ਹੁੰਦਾ, ਓਨਾ ਰਿਸ਼ਤਾ ਗੂੜਾ ਹੁੰਦਾ। ਨਾਲੇ ਬੇਬੇ ਬਾਪੂ ਕਿੰਨਾ ਕੁ ਟਾਈਮ ਆ। ਇਹ ਨਹੀਂ ਹੈਗਾ ਕਿ ਮੈਂ ਤੇਰਾ ਕਰਦੀ ਨਹੀਂ, ਕਰਨ ਮੈਂ ਵੀ ਜਾਣਦੀ ਆ। ਮੈਂ ਹਮੇਸ਼ਾ ਇਹ ਜਤਾਵਾਂ ਵੀ ਬੇਬੇ ਬਾਪੂ ਨੂੰ ਪਿੱਛੇ ਸੱਟ ਕੇ ਮੈਂ ਦੇਵਾਂ ਸਾਰਾ ਕੁਝ, ਮੇਰਾ ਨਾਂ ਵੱਡਾ ਹੋਊ। ਪਰ ਨਹੀਂ ਮਨਿੰਦਰ, ਜੇ ਤੇਰੇ ਬੇਬੇ ਬਾਪੂ ਨੇ ਤਾਂ ਮੇਰੇ ਵੀ ਨਹੀਂ ਨਾ।
ਹਾਂ, ਕਿੰਨੀ ਸਿਆਣੀ ਹੈ ਮੇਰੀ ਧੀ।
ਮੇਰੀ ਗੱਲ ਸੁਣ, ਜਦੋਂ ਇਹ ਮੈਨੂੰ ਲੀੜਾ ਕੱਪੜਾ ਲਿਆ ਕੇ ਦਿੰਦੇ ਆ ਤੇ ਨਾਲ ਹੀ ਤੇਰੇ ਵਾਸਤੇ ਲੈ ਕੇ ਆਉਂਦੇ ਆ। ਮੈਨੂੰ ਇੱਕ ਹੀ ਗੱਲ ਕਹੀ ਸੀ ਇਹਨਾਂ ਨੇ, ਧੀਏ ਬੇਸ਼ੱਕ ਤੂੰ ਨੂੰਹ ਐ ਇਸ ਘਰ ਦੀ ਲੋਕਾਂ ਭਾ ਦੇ, ਪਰ ਸਾਡੀ ਤੂੰ ਧੀ ਆ। ਇੱਕ ਧੀ ਘਰੋਂ ਅਸੀਂ ਤੋਰੀ ਆ ਤੇ ਇੱਕ ਅਸੀਂ ਵਿਆਹ ਕੇ ਲੈ ਕੇ ਆਏ ਆ। ਮਨਿੰਦਰ, ਉਹ ਗੱਲ ਨਾ ਮੇਰੇ ਪੱਲੇ ਨਾਲ ਬੰਨੀ ਹੋਈ ਆ। ਜਦੋਂ ਬਾਪੂ ਨੂੰ ਮੈਂ ਚਾਹ ਫੜਾਉਣੀ ਆ, ਬਾਪੂ ਕਹਿੰਦਾ ਹੁੰਦਾ ਜਿਉਂਦੀ ਰਹਿ ਧੀਏ। ਨਾ ਫਿਰ ਮੈਂ ਧੀ ਦਾ ਫਰਜ਼ ਕਿਵੇਂ ਭੁੱਲ ਜੂੰਗੀ? ਮੈਂ ਤਾਂ ਤੈਨੂੰ ਹਮੇਸ਼ਾ ਆਪਦੀ ਛੋਟੀ ਭੈਣ ਸਮਝਿਆ, ਜਿੰਨੇ ਮਰਜ਼ੀ ਨਖਰੇ ਕਰ ਲੈ, ਜਿੰਨਾ ਮਰਜ਼ੀ ਦੁਰਕਾਰ ਲੈ ਮੈਨੂੰ, ਪਰ ਮੈਂ ਆਪਦਾ ਫਰਜ਼ ਨਹੀਂ ਭੁੱਲਦੀ।
ਨਹੀਂ ਭਾਬੀ, ਮੈਂ ਹੁਣ ਨਾ ਕੋਈ ਨਖਰੇ ਨਹੀਂ ਕਰਨੇ ਹੈਗੇ। ਤੂੰ ਭਾਵੇਂ ਮੈਨੂੰ ਸੁੱਕੀ ਚਾਰ ਨਾਲ ਰੋਟੀ ਦੇ ਦਿਆ ਕਰੀ, ਮੈਂ ਉਹ ਵੀ ਹੱਸ ਕੇ ਖਾ ਲਿਆ ਕਰੂੰਗੀ। ਮੈਂ ਤਾਂ ਨਾ ਗਲਤੀ ਹੋ ਗਈ ਭਾਬੀ। ਨਾਲੇ ਨਾ ਮੈਂ ਦੱਸਤਾ, ਮੈਂ ਤਾਂ ਕੱਲਾ ਆਹੀ ਸੂਟ ਲੈ ਕੇ ਜਾਊਂਗੀ, ਇਹਨਾਂ 'ਚ ਕੋਈ ਵੀ ਨਹੀਂ ਲੈ ਕੇ ਜਾਂਦੀ ਮੈਂ, ਸਾਰੇ ਮੋੜ ਦੋ ਬਸ।
ਠੀਕ ਹੈ।
ਮਨਿੰਦਰ, ਤੈਨੂੰ ਇੱਕ ਗੱਲ ਦੱਸਾਂ, ਮੈਨੂੰ ਕੋਈ ਗੁੱਸਾ ਗਿਲਾ ਨਹੀਂ ਹੈਗਾ। ਬਸ ਮੈਂ ਤਾਂ ਇਹ ਸੋਚਦੀ ਸੀ ਵੀ ਜਦੋਂ ਤੂੰ ਮੇਰੇ ਨਾਲ ਐਂ ਕਰਦੀ ਆ, ਤੇਰੇ ਵੀ ਦੋ ਨਣਦਾਂ ਨੇ, ਕੱਲ ਨੂੰ ਉਹ ਨਾ ਐਂ ਕਰਨ, ਮੈਂ ਤਾਂ ਪਰੇਸ਼ਾਨ ਸੀ। ਦੇਖ, ਜੇ ਤੇਰੀਆਂ ਨਣਦਾਂ ਤੇਰੇ ਤੇ ਐਂ ਰੋਬ ਮਾਰਨਗੀਆਂ ਨਾ, ਉਹ ਸਾਡੇ ਤੋਂ ਸਿਆ ਨਹੀਂ ਜਾਣਾ। ਬਸ ਇਹੀ ਸੋਚਦੀ ਸੀ, ਮੈਨੂੰ ਤੇਰੇ ਨਾਲ ਕੋਈ ਗੁੱਸਾ ਗਿਲਾ ਨਹੀਂ। ਆ ਤਾਂ ਨਾਲੇ ਸਗਨਾਂ ਦੇ ਨੇ, ਤੇਰਾ ਹੱਕ ਬਣਦਾ ਗਾ। ਨਾਲੇ ਮੈਂ ਕਿਹੜਾ ਆਪ ਕਮਾਇਆ, ਮੈਂ ਵੀ ਤਾਂ ਬਾਪੂ ਤੋਂ ਲਏ ਨੇਗੇ।
ਸੌਰੀ ਭਾਬੀ।
ਠੀਕ ਹੈ ਨਾ।
ਚੱਲ ਚਾਹ ਬਣਾਵਾਂ ਹੁਣ, ਉਹ ਵੀ ਮਿੱਠੀ ਜੀ।
ਹਾਂ, ਕੋਈ ਗੱਲ ਨਹੀਂ, ਉਹੋ ਜਿਹੀ ਪੀ ਲੇਂਗੀ।
ਜ਼ਿਆਦਾ ਮਿੱਠੇ ਵਾਲੀ। ਜਿਆਦਾ ਮਿੱਠੇ ਵਾਲੀ ਪੀ ਲੇਂਗੀ?
ਹਾਂ, ਪੀ ਲੇਂਗੀ।
ਤਾਂ ਹੀ ਤਾਂ ਕਿਹਾ ਮਿੱਠੀ ਜੀ।
ਠੀਕ ਹੈ ਭਾਬੀ।
ਠੀਕ ਹੈ ਪੁੱਤ, ਹੁਣ ਭਾਵੇਂ ਅਸੀਂ ਨਾ ਆਈਏ ਪਰ ਇਹ ਆਉਣਗੇ।
ਬਸ।
ਹਾਂ।